ਸਾਡੇ ਕਿਸਾਨੀ ਮੁੱਦੇ ਨੂੰ ਖਤਮ ਕਰਨ ਲਈ ਇਹਨੂੰ ਇਹਨੂੰ ਉਭਾਰਿਆ ਗਿਆ। ਉਹ ਪੰਜਾਬ ਦਾ ਇੱਕ ਬਹੁਤ ਵੱਡਾ ਮਸਲਾ ਸੀਗਾ।
ਪਰ ਉਹ ਕਿਸਾਨੀ ਮਸਲੇ ਦਾ ਕਰਨਲ ਬਾਠ ਦੇ ਨਾਲ ਕੀ ਕਨੈਕਸ਼ਨ ਹੈ?
ਇਹ ਮੁੱਦੇ ਨੂੰ ਇੰਨਾ ਅੰਬਰਾਂ ਤੱਕ ਲੈ ਗਏ ਕਿ ਦੋਨਾਂ ਬਾਰਡਰਾਂ ਦਾ ਮੁੱਦਾ ਕਿਸੇ ਚੈਨਲ ਦੇ ਉੱਤੇ ਡਿਸਕਸ਼ਨ ਨਹੀਂ ਹੋ ਰਿਹਾ। ਕਿਸਾਨੀ ਮੁੱਦੇ ਨੂੰ ਕਿਤੇ ਜਗ੍ਹਾ ਹੈਗੀ ਹੈ ਤੇ ਮੈਨੂੰ ਤੁਸੀਂ ਦੱਸੋ, ਕਿਸੇ ਚੈਨਲ ਤੇ ਕੋਈ ਜਗ੍ਹਾ ਹੋਏ ਮੈਨੂੰ ਦੱਸੋ।
ਮਤਲਬ ਕਿਸਾਨੀ ਮੁੱਦੇ ਨੂੰ ਦਬਾਉਣ ਦੇ ਲਈ ਇਸ ਮੁੱਦੇ ਨੂੰ ਖੜਾ ਕੀਤਾ ਗਿਆ।
ਖਤਮ ਹੀ ਕਰਤਾ, ਦਬਾਉਣਾ ਕੀ ਆ, ਇਹਨੂੰ ਕ੍ਰੀਏਟ ਕਰ ਦਿੱਤਾ ਮੁੱਦਾ।
ਹੂੰ ਇਹ ਜਾਣਬੁੱਝ ਕੇ ਹੋਇਆ।
ਕਿੱਡੀ ਕੋ ਵੱਡੀ ਗੱਲ ਆ ਵੀ ਸਮਾਜ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ, ਪਰਮਾਣੂ ਚੱਲ ਗਿਆ, ਵੀ ਇੱਥੇ ਬਹੁਤ ਲੋਕ ਇਕੱਠੇ ਹੋ ਗਏ ਆ। ਇਹ ਇਦਾਂ ਦੀ ਕੋਈ ਗੱਲ ਹੈਗੀ ਆ?
ਹੂੰ
ਇੱਕ ਕਰਨਲ ਦੀ ਇੱਕ ਪੁਲਿਸ ਇੰਸਪੈਕਟਰਾਂ ਨਾਲ ਲੜਾਈ ਹੋਈ ਆ,
ਇਸ ਮੁੱਦੇ ਨੂੰ ਇੰਨਾ ਜ਼ਿਆਦਾ ਹਾਈਲਾਈਟ ਕਿਉਂ ਕੀਤਾ ਜਾ ਰਿਹਾ? ਸਾਰਾ ਕੁਝ ਹੋਣ ਦੇ ਬਾਵਜੂਦ ਵੀ ਇਹ ਮੁੱਦਾ ਖਤਮ ਕਿਉਂ ਨਹੀਂ ਹੋ ਰਿਹਾ?
ਉਸ ਲੜਾਈ ਦਾ ਬਾਈ ਨੇਮ ਬੰਦੇ ਮਾਫੀ ਵੀ ਮੰਗ ਆਏ, ਪਬਲਿਕ ਦੇ ਸਾਹਮਣੇ ਆ ਗਏ, ਬਾਈ ਨੇਮ ਪਰਚਾ ਵੀ ਹੋ ਗਿਆ, ਬੰਦੇ ਸਸਪੈਂਡ ਹੋ ਗਏ, ਬੰਦੇ ਟਰਾਂਸਫਰ ਹੋ ਗਏ।
ਹੂੰ
ਇਹਦੇ ਵਿੱਚ ਹੁਣ ਕਿਹੜੀ ਲੱਭਣ ਵਾਲੀ ਚੀਜ਼ ਆ ਜਿਹੜੀ ਸੀਬੀਆਈ ਨੇ ਲੱਭਣੀ? ਮੈਨੂੰ ਨਹੀਂ ਲੱਗਦਾ। ਕਿਸਾਨ ਦੇ ਜਿਹੜੇ ਲੀਡਰ ਨੇ ਜਾਂ ਉਹ ਗ੍ਰਿਫਤਾਰ ਕੀਤੇ ਹੋਏ ਨੇ, ਉਹਨਾਂ ਦੀ ਕੋਈ ਮੰਗ ਨਾ ਕਰੇ, ਕੋਈ ਹੋਰ ਚੀਜ਼ ਖੜੀ ਨਾ ਹੋ ਪਾਏ, ਇੱਕ ਉਹਦੇ ਮੁਕਾਬਲੇ ਪਹਿਲੇ ਐਡਾ ਵੱਡਾ ਮੁੱਦਾ ਕ੍ਰੀਏਟ ਕਰ ਦੋ ਕਿ ਲੱਗੇ ਵੀ ਅਸੀਂ ਤਾਂ ਇੱਧਰ ਉਲਝੇ ਪਏ ਆ ਯਾਰ, ਫੇਰ ਇਹਨੂੰ ਦੇਖਾਂਗੇ, ਅਸੀਂ ਤਾਂ ਇੱਧਰ ਉਲਝੇ ਪਏ ਆ, ਅਸੀਂ ਫੇਰ ਇਹਨੂੰ ਦੇਖਾਂਗੇ। ਸਾਡੇ ਬਜ਼ੁਰਗਾਂ ਦੀਆਂ ਪੱਗਾਂ ਲਹਿ ਗਈਆਂ, ਸਾਡੇ ਉੱਥੇ ਰੁਲ ਗਏ, ਵਿੱਚੇ ਲੰਗਰ ਪੱਕੇ ਪਕਾਏ ਰਹਿ ਗਏ।
ਹੂੰ
ਬਜ਼ੁਰਗਾਂ ਨੂੰ ਕਿਸੇ ਨੂੰ ਕਿਤੇ ਕਿਸੇ ਨੂੰ ਕਿਤੇ ਛੱਡਤਾ ਤੇ ਉਹ ਸਿਰ ਤੇ ਰੱਖ ਕੇ ਸਮਾਨ ਤੇ ਤੁਰੇ ਜਾਂਦੇ, ਉਹਨਾਂ ਨੇ ਵੀ ਨਹੀਂ ਪਤਾ ਵੀ ਅਸੀਂ ਘਰ ਕਦੋਂ ਅੱਪੜਨਾ ਹੈ।
ਹੂੰ
ਉਹਦੇ ਲਈ ਸੀਬੀਆਈ ਦੀ ਮੰਗ ਕੌਣ ਕਰੂਗਾ?
ਹੂੰ
ਤੁਸੀਂ ਦੱਸੋ ਵੀ ਇਹ ਮੁੱਦਾ ਖਤਮ ਹੋਇਆ ਕਿ ਨਹੀਂ, ਠੰਡੇ ਬਸਤੇ ਪਿਆ ਕਿ ਨਹੀਂ?
ਬਿਲਕੁਲ ਹੋਇਆ।
ਪਿਆ ਕਿ ਨਹੀਂ? ਤੇ ਫਿਰ ਕਿਹੜੇ ਮੁੱਦੇ ਕਰਕੇ ਪਿਆ?
ਹੂੰ
ਇਸ ਮੁੱਦੇ ਕਰਕੇ ਪਿਆ।
ਮੁੱਦਾ ਤਾਂ ਨਾਲ ਇੱਕ ਪੈਰਲਲ ਹਿਮਾਚਲ ਵਾਲਾ ਵੀ ਖੜਾ ਹੋਇਆ ਸੀਗਾ, ਸੰਤਾਂ ਦੀ ਤਸਵੀਰ ਵਾਲਾ ਵੀ।
ਉਹ ਇਸ ਤੋਂ ਪਹਿਲਾਂ ਸੀ ਜੀ।
ਹਾਂ, ਇਸ ਤੋਂ ਪਹਿਲਾਂ ਤਾਂ ਉਹ ਮੁੱਦਾ ਵੀ ਅੱਜ ਕਿਤੇ ਨਜ਼ਰ ਨਹੀਂ ਆਇਆ ਹੈਗਾ।
ਹਾਂ, ਜਾਇਜ਼ ਆ ਵੀ ਤੁਸੀਂ ਸਾਡਾ ਵਿਰੋਧ ਕਰਦੇ ਹੋ, ਤੁਸੀਂ ਨਹੀਂ ਸੰਤਾਂ ਨੂੰ ਚੰਗੇ ਸਮਝਦੇ, ਤੁਸੀਂ ਵਿਰੋਧ ਕਰ ਲਿਆ, ਪਰ ਤੁਸੀਂ ਝੰਡਾ ਲਾ ਕੇ ਜਿਸ ਕਦਰ ਪੈਰਾਂ 'ਚ ਰੋਲਿਆ, ਉੱਤੇ ਚੜ੍ਹ ਕੇ ਉਹਦੇ ਨੱਚੇ,
ਹੂੰ ਪਰ ਉਹ ਤਾਂ ਅੱਤਵਾਦੀ ਮੰਨਦੇ ਆ, ਉਹ ਤਾਂ ਕਹਿੰਦੇ ਆ ਕਿ ਅੱਤਵਾਦੀ ਇਹ, ਇਹਦੇ ਨਾਲ ਮਾਹੌਲ ਖਰਾਬ ਹੁੰਦਾ ਹਿਮਾਚਲ ਦਾ, ਹਿਮਾਚਲ ਚ ਆ ਕੇ ਨੌਜਵਾਨ ਹੁੱਲੜਬਾਜ਼ੀ ਕਰਦੇ ਆ।
ਮੈਂ ਕਹਿਣਾ ਕਿ ਕੋਈ ਵੀ ਬੰਦਾ, ਘਟੀਆ ਬੰਦਾ ਸਾਨੂੰ ਇਹ ਨਹੀਂ ਦੱਸੂਗਾ ਕਿ ਸਾਡੇ ਹੀਰੋ ਕੌਣ ਨੇ।
ਹੂੰ
ਇਹ ਤੈਅ ਅਸੀਂ ਕਰਨਾ ਆ ਤੇ ਅਸੀਂ ਤੁਹਾਡੇ ਹੀਰੋਆਂ ਤੇ ਕੋਈ ਕਟਾਸ਼ ਨਹੀਂ ਕਰਦੇ। ਸਾਡੇ ਵੱਲੋਂ ਤੁਸੀਂ ਇੰਦਰਾ ਦੀ ਫੋਟੋ ਲਾ ਕੇ ਘੁੰਮੋ।
ਪਰ ਜੋ ਪੰਜਾਬ ਦੇ ਵਿੱਚ ਕੀਤਾ ਗਿਆ, ਖਰੜ ਦੇ ਅੰਦਰ ਬੱਸ ਨੂੰ ਭੰਨ ਦਿੱਤਾ ਗਿਆ, ਧੱਕੇ ਨਾਲ ਬੱਸਾਂ ਦੇ ਪੋਸਟਰ ਲਾਏ ਗਏ ਹਿਮਾਚਲ ਦੀਆਂ ਬੱਸਾਂ ਦੇ ਉੱਤੇ, ਕੀ ਉਹ ਠੀਕ ਸੀ? ਪਟਿਆਲਾ ਦੇ ਵਿੱਚ ਕਰਨਲ ਬਾਠ ਦਾ ਮਾਮਲਾ ਲਗਾਤਾਰ ਭਖਦਾ ਜਾ ਰਿਹਾ, ਇਹ ਮਾਮਲਾ ਰੁਕਣ ਦਾ ਨਾਮ ਨਹੀਂ ਲੈ ਰਿਹਾ। ਉਧਰ ਦੂਜੇ ਪਾਸੇ ਗੱਲ ਕਰੀਏ ਤਾਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਝੰਡੇ ਹਿਮਾਚਲ ਦੇ ਵਿੱਚ ਉਤਾਰੇ ਜਾਂਦੇ, ਉਸ ਤੋਂ ਬਾਅਦ ਜੋ ਕੁਝ ਹਿਮਾਚਲ ਤੇ ਪੰਜਾਬ ਦੇ ਅੰਦਰ ਵਾਪਰਿਆ ਸਭ ਨੇ ਦੇਖਿਆ। ਇਸ ਤੋਂ ਬਾਅਦ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਸੰਸਦ ਦੇ ਵਿੱਚ ਸੰਤਾਂ ਦਾ ਨਾਮ ਲੈ ਕੇ ਇੱਕ ਬਿਆਨ ਦਿੰਦੇ ਨੇ, ਜਿਸ ਦੀ ਵੀ ਚਰਚਾ ਚਾਰੇ ਪਾਸੇ ਹੋ ਰਹੀ ਹੈ। ਇਹ ਤਿੰਨ ਵੱਡੇ ਮੁੱਦੇ ਨੇ ਅਤੇ ਪੰਥ ਦੇ ਨਾਲ ਜੁੜੇ ਹੋਏ ਨੇ ਜਾਂ ਸਟੇਟ ਦੇ ਨਾਲ ਜੁੜੇ ਹੋਏ ਨੇ, ਪੁਲਿਸ ਦੇ ਨਾਲ ਜੁੜੇ ਹੋਏ ਨੇ, ਉਹਨਾਂ ਦੇ ਉੱਤੇ ਗੱਲਬਾਤ ਕਰਾਂਗੇ। ਮੇਰੇ ਨਾਲ Baba Bakhshish Singh ਅੱਜ ਮੌਜੂਦ ਰਹਿਣਗੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਪਹਿਲਾਂ ਮੈਂ ਕਰਨਲ ਬਾਠ ਵਾਲਾ ਮਸਲਾ ਛੇੜਨਾ ਚਾਹੁੰਦਾ। ਤੁਸੀਂ ਉੱਥੇ ਜਾ ਕੇ ਆਏ ਹੋ ਧਰਨੇ ਦੇ ਉੱਤੇ, ਪੱਖ ਸੁਣਿਆ ਉਹਨਾਂ ਦਾ ਵੀ, ਦੂਜਾ ਪੱਖ ਵੀ ਤੁਸੀਂ ਸੁਣਿਆ ਹੋਵੇਗਾ। ਤੁਹਾਨੂੰ ਕੀ ਲੱਗਦਾ ਕਿ ਇਸ ਮੁੱਦੇ ਨੂੰ ਇੰਨਾ ਜ਼ਿਆਦਾ ਹਾਈਲਾਈਟ ਕਿਉਂ ਕੀਤਾ ਜਾ ਰਿਹਾ? ਸਾਰਾ ਕੁਝ ਹੋਣ ਦੇ ਬਾਵਜੂਦ ਵੀ ਇਹ ਮੁੱਦਾ ਖਤਮ ਕਿਉਂ ਨਹੀਂ ਹੋ ਰਿਹਾ?
ਜਦੋਂ ਮੈਂ ਉੱਥੇ ਪਹਿਲਾਂ ਗਿਆ, ਕਿਉਂਕਿ ਤੁਹਾਡੀ ਸਮਝ ਜਿਹੜੀ ਆ ਡਿਵੈਲਪ ਹੁੰਦੀ ਆ ਕਿਸੇ ਗੱਲ ਨੂੰ ਵੇਖ ਕੇ, ਹਨਾ।
ਹੂੰ
ਮੈਂ ਇਸ ਲਈ ਗਿਆ ਸੀ ਵੀ ਨਾ ਤੇ ਅਸੀਂ ਪੁਲਿਸ ਦੇ ਹੱਕ 'ਚ ਹਾਂ ਤੇ ਨਾ ਫੌਜ ਦੇ ਹੱਕ 'ਚ ਹਾਂ, ਤੇ ਨਾ ਹੀ ਅਸੀਂ ਕਿਸੇ ਬੰਦੇ ਦੇ ਖਿਲਾਫ ਹਾਂ, ਤੇ ਅਸੀਂ ਖਿਲਾਫ ਹਾਂ ਸਿਸਟਮ ਦੇ।
ਹੂੰ ਹੂੰ ਹੂੰ
ਬੰਦੇ ਆਉਂਦੇ ਜਾਂਦੇ ਰਹਿੰਦੇ ਨੇ, ਉਹਦੇ ਵਿੱਚ ਚੰਗੇ ਮਾੜੇ ਆਉਂਦੇ ਜਾਂਦੇ ਨੇ, ਸਿਸਟਮ ਦੇ ਖਿਲਾਫ ਹਾਂ। ਸਿਸਟਮ ਕੀ ਕਰਦਾ ਆ। ਆਪਾਂ ਇਸ ਲਈ ਗਏ ਸੀ ਕਿ ਸਿਸਟਮ ਜੇ ਇੱਕ ਮੌਜੂਦਾ ਕਰਨਲ ਨੂੰ ਕੁੱਟ ਸਕਦਾ ਆ ਤੇ ਆਮ ਬੰਦੇ ਦੀ ਕੀ ਹੈਸੀਅਤ ਆ ਉੱਥੇ।
ਹੂੰ
ਪਰ ਜਦੋਂ ਇਹ ਹੁੰਦਾ ਆ ਕਿ ਇੱਕ ਧਿਰ ਨੇ ਰੌਲਾ ਪਾਇਆ, ਉਹਨਾਂ ਨੇ ਆਪਣਾ ਅਫਸਰਾਂ ਨੂੰ ਬਚਾਉਣ ਲਈ ਡਿਲੇ ਕੀਤਾ, ਪਰ ਰੌਲਾ ਪਾਉਣ ਨਾਲ ਐਫ ਆਈ ਆਰ ਦਰਜ ਹੋ ਗਈ, ਬਾਈ ਨੇਮ ਹੋ ਗਈ, ਬੰਦੇ ਸਸਪੈਂਡ ਹੋ ਗਏ, ਬੰਦੇ ਜ਼ਿਲ੍ਹੇ ਚੋਂ ਟ੍ਰਾਂਸਫਰ ਕਰਤੇ, ਕਿਉਂਕਿ ਇਹ ਇੱਕ ਕੁੱਟ ਦਾ ਮਸਲਾ ਆ, ਉਲਝਣ ਦਾ ਇੱਕ ਦੂਜੇ ਨਾਲ, ਦੋਨਾਂ ਪਾਸਿਓਂ ਛੋਟੀ ਮੋਟੀ ਨੋਕ ਝੋਕ ਹੋ ਕੇ ਲੜ ਪਏ।
ਹੂੰ ਹੂੰ ਹੂੰ
ਪਰ ਜਿਸ ਤਰੀਕੇ ਨਾਲ ਇਸ ਮੁੱਦੇ ਨੂੰ ਹਾਈਲਾਈਟ ਕੀਤਾ ਜਾ ਰਿਹਾ ਹੈ, ਜਿਹੜੇ ਬੰਦੇ ਡਿਸਪਲਿਨ ਦੀ ਗੱਲ ਕਰ ਰਹੇ ਨੇ,
ਹੂੰ
ਉਹ ਇੱਕ ਮੌਜੂਦਾ ਪਟਿਆਲੇ ਦੇ ਵਿੱਚ ਇੱਕ ਇਸ ਸਮੇਂ ਡੀਸੀ ਨੇ ਮੈਡਮ,
ਹੂੰ ਹੂੰ
ਉਹਨਾਂ ਨੂੰ ਸਿੱਧਾ ਨਿਕਨੇਮ ਲੈ ਕੇ ਗੱਲ ਕਰ ਰਹੇ ਨੇ, ਮਤਲਬ ਜੇ ਡਿਸਪਲਿਨ ਦੀ ਆਪਾਂ ਗੱਲ ਕਰੀਏ।
ਹੂੰ
ਹੁਣ ਕੀ ਆ ਕਿ ਮੈਨੂੰ ਇੰਝ ਲੱਗਦਾ ਆ ਕਿ ਇਹ ਮਸਲਾ ਹੋ ਗਿਆ, ਪਰ ਇਹਨੂੰ ਇਸ ਮਸਲੇ ਨੂੰ ਕਿਸੇ ਨੇ ਗੋਦੀ ਲੈ ਲਿਆ ਆ। ਜਿਵੇਂ ਆਪਾਂ ਕਿਸੇ ਮਸਲੇ ਨੂੰ ਲੈ ਲਿਆ ਨਾ, ਗੋਦ ਲੈ ਲਈਦਾ ਵੀ ਅਸੀਂ ਪਾਲਾਂਗੇ ਇਹਨੂੰ।
ਹੂੰ ਹੂੰ
ਹੁਣ ਉਹਨੂੰ ਕੋਈ ਪਾਲ ਰਿਹਾ, ਉਹ ਕੌਣ ਪਾਲ ਰਿਹਾ ਮੈਨੂੰ ਨਹੀਂ ਪਤਾ, ਪਰ ਮੈਂ ਇਹਦੇ ਲਈ ਗੱਲ ਜ਼ਰੂਰ ਕਰਾਂਗਾ ਕਿ ਉਸ ਮਸਲੇ ਦੇ ਉੱਤੇ
ਹੂੰ
ਇਹ ਕਹਿਣਾ ਕਿ ਇਹਦੀ ਜਾਂਚ ਜਿਹੜੀ ਆ ਉਹ ਸੀਬੀਆਈ ਹੋਣੀ ਚਾਹੀਦੀ, ਮੇਰੀ ਗੱਲ ਨੂੰ ਸਮਝਿਓ ਤੁਸੀਂ।
ਜੀ।
ਸੀਬੀਆਈ ਜਾਂਚ ਉਹਦੀ ਹੁੰਦੀ ਆ ਜਿਹੜੇ ਕੰਪਲਿਕੇਟਡ ਮਸਲੇ ਹੁੰਦੇ ਆ, ਜਿਹੜੇ ਗੁੰਝਲਦਾਰ ਹੁੰਦੇ ਆ, ਜਿਹੜੇ ਸਮਝ ਨਾ ਸਕਣ, ਜਿਹੜੇ ਉਲਝ ਜਾਣ।
ਹੂੰ
ਹੁਣ ਇੱਕ ਦੋਵਾਂ ਵਰਦੀਆਂ ਦੀ ਆਪੇ 'ਚ ਲੜਾਈ ਹੋਈ ਆ ਤੇ ਉੱਥੇ ਕੁੱਟਿਆ ਗਿਆ ਬੰਦਾ।
ਹੂੰ ਹੂੰ
ਇਹ ਆ ਕਿ ਬੰਦਾ ਹਾਈ ਰੈਂਕ ਦਾ ਕੁੱਟਿਆ ਗਿਆ, ਲੜਾਈ ਤਾਂ ਲੜਾਈ ਹੁੰਦੀ ਆ। ਉਸ ਲੜਾਈ ਦਾ ਬਾਈ ਨੇਮ ਬੰਦੇ ਮਾਫੀ ਵੀ ਮੰਗ ਆਏ, ਪਬਲਿਕ ਦੇ ਸਾਹਮਣੇ ਆ ਗਏ, ਬਾਈ ਨੇਮ ਪਰਚਾ ਵੀ ਹੋ ਗਿਆ, ਬੰਦੇ ਸਸਪੈਂਡ ਹੋ ਗਏ, ਬੰਦੇ ਟਰਾਂਸਫਰ ਹੋ ਗਏ।
ਹੂੰ
ਇਹਦੇ ਵਿੱਚ ਹੁਣ ਕਿਹੜੀ ਲੱਭਣ ਵਾਲੀ ਚੀਜ਼ ਆ ਜਿਹੜੀ ਸੀਬੀਆਈ ਨੇ ਲੱਭਣੀ? ਮੈਨੂੰ ਨਹੀਂ ਲੱਗਦਾ।
ਹੂੰ
ਮੈਂ ਇਸ ਕਰਕੇ ਗੱਲ ਕਰ ਰਿਹਾ ਕਿਉਂਕਿ ਇਹ ਗੱਲ ਜਮਾਂ ਪੱਕੀ ਹੈ ਕਿ ਇਹ ਮਸਲਾ ਸੀਬੀਆਈ ਕੋਲ ਮੇਰੇ ਖਿਆਲ ਨਾਲ ਨਹੀਂ ਜਾਣਾ।
ਹੂੰ
ਜਦੋਂ ਆਪਾਂ ਜਿਹੜੀ ਚੀਜ਼ ਹੋ ਨਹੀਂ ਸਕਦੀ ਉਹਦੀ ਮੰਗ ਕਰੀਏ ਤਾਂ ਉਹ ਟਾਈਮ ਲੈਂਦੀ ਆ, ਫਿਰ ਟਾਈਮ ਲੈਂਦੀ ਆ ਤਾਂ ਮੁੱਦਾ ਭਖ ਜਾਂਦਾ ਹੈ।
ਹੂੰ
ਭਖ ਕਿਉਂ ਗਿਆ ਮੁੱਦਾ? ਕਿ ਪੰਜਾਬ ਦੇ ਵਿੱਚ ਦੋ ਬਾਰਡਰਾਂ ਦੇ ਉੱਤੇ ਸਾਡੇ ਜਿਹੜੇ ਕਿਸਾਨ ਨੇ ਉਹ ਬੈਠੇ ਹੋਏ ਆ, ਦੋ ਬਾਰਡਰਾਂ ਦੇ ਉੱਤੇ
ਹੂੰ ਜੀ।
ਮੀਟਿੰਗ ਹੈ ਕਿਸਾਨਾਂ ਨੂੰ, ਤੁਹਾਨੂੰ ਪਤਾ ਹੈ, ਸਾਰਿਆਂ ਨੂੰ ਹੀ ਪਤਾ, ਹੁਣ ਆਪਾਂ ਇਹ ਗੱਲ ਵਾਰ-ਵਾਰ ਨਹੀਂ ਕਰੀ। ਮੀਟਿੰਗ ਹੈ ਕਿਸਾਨਾਂ ਨੂੰ ਅਰੈਸਟ ਕਰਦੀ ਆ ਪੁਲਿਸ, ਉਸ ਤੋਂ ਬਾਅਦ ਇਹਦਾ ਰੌਲਾ ਪੈਂਦਾ ਆ, ਲੋਕਾਂ ਦੇ ਟਰੈਕਟਰ ਚੋਰੀ ਹੋ ਜਾਂਦੇ ਆ, ਸਭ ਕੁਝ ਲੋਕਾਂ ਦਾ ਚੁੱਕਿਆ ਜਾਂਦਾ ਆ ਤੇ ਖੁੱਲ੍ਹ ਦਿੱਤੀ ਜਾਂਦੀ ਆ ਕਿ ਆਪਾਂ ਬਾਰਡਰ ਨੂੰ ਕਲੀਨ ਕਰਨਾ ਆ ਤੇ ਜਿਹੜਾ ਜੋ ਮਰਜ਼ੀ ਲੈ ਜੇ, ਤੇ ਐਂ ਹੀ ਲੋਕ ਲੈ ਗਏ।
ਹੂੰ ਹੂੰ
ਤੇ ਬਾਅਦ ਚ ਇੱਕ ਟੀਮ ਬਣੀ ਜਿਨ੍ਹਾਂ ਨੇ ਜਾ ਕੇ ਬਰਾਮਦ ਕੀਤੇ ਟਰੈਕਟਰ ਟਰਾਲੀਆਂ ਲੋਕਾਂ ਦੇ ਚੋਰੀ ਕੀਤੇ ਹੋਏ, ਤੇ ਕਈ ਆਕੜ ਵੀ ਗਏ ਕਿ ਅਸੀਂ ਨਹੀਂ ਦਿੰਦੇ।
ਹੂੰ ਹੂੰ
ਹੁਣ ਮਸਲਾ ਇੱਥੇ ਇਹ ਸੀ ਕਿ ਉਹ ਪੰਜਾਬ ਦਾ ਇੱਕ ਬਹੁਤ ਵੱਡਾ ਮਸਲਾ ਸੀਗਾ।
ਪਰ ਉਹ ਕਿਸਾਨੀ ਮਸਲੇ ਦਾ ਕਰਨਲ ਬਾਠ ਦੇ ਨਾਲ ਕੀ ਕਨੈਕਸ਼ਨ ਆ?
ਮੈਂ ਦੱਸਦਾ ਤੁਹਾਨੂੰ, ਤੁਸੀਂ ਦੱਸੋ ਫਿਰ ਕਿਸਾਨੀ ਮਸਲਾ ਕਿੱਥੇ ਆਉਣਾ?
ਹੂੰ
ਜੇ ਪੂਰੇ ਨੈਟਵਰਕ ਦੇ ਵਿੱਚ ਕਿਸਾਨੀ ਮੁੱਦੇ ਨੂੰ ਕਿਤੇ ਜਗ੍ਹਾ ਹੈਗੀ ਹੈ ਤੇ ਮੈਨੂੰ ਤੁਸੀਂ ਦੱਸੋ, ਕਿਸੇ ਚੈਨਲ ਤੇ ਕੋਈ ਜਗ੍ਹਾ ਹੋਏ ਮੈਨੂੰ ਦੱਸੋ।
ਮਤਲਬ ਕਿਸਾਨੀ ਮੁੱਦੇ ਨੂੰ ਦਬਾਉਣ ਦੇ ਲਈ ਇਸ ਮੁੱਦੇ ਨੂੰ ਖੜਾ ਕੀਤਾ ਗਿਆ।
ਖਤਮ ਹੀ ਕਰਤਾ, ਦਬਾਉਣਾ ਕੀ ਆ, ਇਹਨੂੰ ਕ੍ਰੀਏਟ ਕਰ ਦਿੱਤਾ ਮੁੱਦਾ।
ਹੂੰ ਇਹ ਜਾਣਬੁੱਝ ਕੇ ਹੋਇਆ।
ਨਹੀਂ, ਕਈ ਇਨਸੀਡੈਂਟ ਇਦਾਂ ਹੋ ਜਾਂਦੇ ਆ, ਮੈਂ ਤੁਹਾਨੂੰ ਕਿਹਾ ਵੀ ਅਗਲਾ ਫਿਰ ਗੋਦ ਲੈ ਲੈਂਦਾ, ਹੋ ਗਿਆ ਹੋ ਗਿਆ, ਪਰ ਉਹਦਾ ਉਹਦਾ ਭਗਵੰਤ ਮਾਨ, ਡੀਜੀਪੀ, ਆਈਜੀ ਕੋਈ ਨਹੀਂ ਹੈ।
ਹੂੰ ਹੂੰ
ਮੇਰੀ ਗੱਲ ਸਮਝਿਓ, ਉਹਦੇ 'ਚ ਉਹ ਕਹਿੰਦੇ ਆ ਕਿ ਇੱਕ ਤਾਂ ਇੱਥੋਂ ਦੇ ਐਸਐਸਪੀ ਨੂੰ ਹਟਾ ਦਿਓ, ਇੱਕ ਗੱਲ
ਹੂੰ ਕੀ ਬਾਬਾ ਜੀ, ਮਾਫ ਕਰਨਾ ਤੁਹਾਨੂੰ ਵਿਚਾਲੇ ਟੋਕ ਰਿਹਾ, ਕੀ ਐਸਐਸਪੀ ਨੂੰ ਹਟਾਉਣ ਦੀ ਮੰਗ ਜਾਇਜ਼ ਹੈ? ਤੁਸੀਂ ਮੰਨਦੇ ਹੋ ਕਿ ਐਸਐਸਪੀ ਸਾਹਿਬ ਨੂੰ ਹਟਾਉਣਾ ਚਾਹੀਦਾ ਹੈ ਕਸੂਰਵਾਰ?
ਨਹੀਂ, ਮੈਂ ਮੈਂ ਉਹੀ ਗੱਲ ਉੱਥੇ ਆ ਰਿਹਾ ਕਿ ਇੱਥੇ ਪਹਿਲਾਂ ਜਦੋਂ ਮਸਲਾ ਹੋਇਆ ਸੀ ਕਾਲੀ ਮਾਤਾ ਦੇ ਮੰਦਿਰ ਦਾ,
ਹੂੰ ਹੂੰ
ਉਦੋਂ ਵੀ ਇੱਥੇ ਹਿੰਦੂ ਜਥੇਬੰਦੀਆਂ ਨੇ ਸਿੱਧੀ ਮੰਗ ਕੀਤੀ ਸੀ ਕਿ ਇਹਨੂੰ ਹਟਾਓ, ਇਹ ਸਿੱਖਾਂ ਦੀ ਹਮਾਇਤ ਕੀਤੀ ਹੈ, ਇਹਨੇ ਉੱਥੇ ਗੋਲੀ ਨਹੀਂ ਚਲਾਈ।
ਹੂੰ
ਮੈਂ ਉਹ ਸਾਰੇ ਐਪੀਸੋਡ ਦੇ ਵਿੱਚ ਸੀਗਾ, ਮੇਰੇ ਤੇ ਕੇਸ ਕਰਨ ਲਈ ਧਰਨਾ ਲਾਇਆ ਗਿਆ, ਜਿਹਦੇ ਲਈ ਜਦੋਂ ਸਕਰੀਨਿੰਗ ਕੀਤੀ ਗਈ ਉਹਨਾਂ ਨੇ ਕਿਹਾ ਵੀ ਇਸ ਬੰਦੇ ਨੇ ਤਾਂ ਸਗੋਂ ਮੰਦਰ ਦੀ ਮੂਰਤੀ ਤੋੜ ਨਹੀਂ ਦਿੱਤੀ ਹੈਗੀ, ਮੈਨੂੰ ਪਤਾ ਆ ਕਿ ਜੇ ਮੂਰਤੀ ਟੁੱਟਦੀ ਆ ਤੇ ਸਾਡੇ ਇਤਿਹਾਸ ਤੇ ਕੀ ਅਸਰ ਪੈਂਦਾ ਆ, ਕਿਉਂਕਿ ਨੌਜਵਾਨ ਕਈ ਵਾਰੀ ਭਟਕੇ ਹੁੰਦੇ ਆ।
ਜੀ। ਹੂੰ ਹੂੰ
ਉਹ ਮਸਲਾ ਵੀ ਜਾਣ ਕੇ ਕ੍ਰੀਏਟ ਕੀਤਾ ਗਿਆ ਸੀ, ਪਿੱਛੋਂ ਕਿਸੇ ਨੇ ਕਿਹਾ ਕਿ ਸਿੱਖਾਂ ਦੇ ਇਸ ਇਹਦੇ ਉੱਤੇ ਹਮਲਾ ਕਰੋ, ਉੱਤੇ ਇੱਟਾਂ ਰੋੜਿਆਂ ਨਾਲ ਹਮਲਾ ਕੀਤਾ ਗਿਆ, ਬੰਦਿਆਂ ਨੇ ਗੋਲੀ ਚਲਾਈ। ਉਹੀ ਬੰਦੇ ਉਹੀ ਬੰਦੇ ਜਿਹੜੇ ਨੇ ਫੇਰ ਮੰਦਰ ਦੇ ਵਿੱਚ ਇੱਕ ਬੰਦੇ ਦੇ ਗਲ ਪੈਂਦੇ ਆ, ਗਲ ਉਸ ਬੰਦੇ ਦੇ ਪੈਂਦੇ ਆ ਜਿਹੜਾ ਚਾਰ ਦਿਨ ਪਹਿਲਾਂ ਇਹ ਗੱਲ ਕਹਿੰਦਾ ਕਿ ਪੰਜਾਬ ਦੇ ਵਿੱਚ ਜੇ ਮਰਦਮਸ਼ੁਮਾਰੀ ਹੁੰਦੀ ਆ ਤੇ ਹਿੰਦੂਆਂ ਨੂੰ ਪੰਜਾਬੀ ਭਾਸ਼ਾ ਲਿਖਾਉਣੀ ਚਾਹੀਦੀ ਆ।
ਹੂੰ ਹੂੰ ਹੂੰ
ਉਸ ਬੰਦੇ ਦੇ ਉੱਤੇ ਮੰਦਰ ਦੇ ਵਿੱਚ ਹਮਲਾ ਹੋ ਜਾਂਦਾ।
ਹੂੰ
ਤੇ ਉਹਨਾਂ ਬੰਦਿਆਂ ਵੱਲੋਂ ਕੀਤਾ ਜਾਂਦਾ ਜਿਹੜੇ ਉਸ ਸਮੇਂ ਕਾਲੀ ਮਾਤਾ ਦੇ ਮੰਦਿਰ ਦੇ ਵਿੱਚ ਜਿਨ੍ਹਾਂ ਨੇ ਇੱਟਾਂ ਰੋੜੇ ਚਲਾਈ, ਜਿਨ੍ਹਾਂ ਨੇ ਗੋਲੀ ਚਲਾਈ, ਸੇਮ ਉਹ ਬੰਦਾ ਨਾਲ ਜਿਹਨੇ ਗੋਲੀ ਚਲਾਈ ਉਹ ਵੀ ਬੰਦਾ ਨਾਲ ਹੁਣ, ਸਮਝੋ ਮੇਰੀ ਗੱਲ ਨੂੰ।
ਹੂੰ ਹੂੰ
ਉਦੋਂ ਵੀ ਮੰਗ ਰੱਖੀ ਗਈ ਕਿਉਂਕਿ ਪਟਿਆਲੇ ਦੇ ਵਿੱਚ ਇੱਕ ਐਦਾਂ ਦਾ ਸਿਸਟਮ ਹੈ, ਇੱਥੇ ਪਵਨ ਕੁਮਾਰ ਸੰਤਾਂ ਤੋਂ ਲੈ ਕੇ ਹੀ ਇਹ ਕਦੀ ਵੀ ਇੱਥੇ ਬਰਦਾਸ਼ਤ ਨਹੀਂ ਹੋਇਆ ਕਿ ਕੋਈ ਇੱਥੇ ਸਿੱਖ ਅਫਸਰ ਜਿਹੜਾ ਲੰਮਾ ਸਮਾਂ ਇੱਥੇ ਟਿਕਦਾ ਨਹੀਂ ਹੈਗਾ, ਟਿਕਣ ਨਹੀਂ ਦਿੰਦੇ, ਉਹ ਉਹਨੂੰ ਟਾਰਗੇਟ ਕੀਤਾ।
ਹੂੰ
ਦੂਜੀ ਗੱਲ, ਮੇਰੇ ਮੇਰਾ ਕੋਈ ਸੱਕਾ ਨਹੀਂ, ਨਾ ਮੇਰਾ ਰਿਸ਼ਤੇਦਾਰ ਆ, ਨਾ ਹੀ ਅਸੀਂ, ਸਾਡੇ ਤਾਂ ਖੁਦ ਦੇ ਜੀ ਪੁਲਿਸ ਨੇ ਮਾਰੇ ਹੋਏ ਆ, ਅਸੀਂ ਕਿਸੇ ਦੀ ਹਮਾਇਤ ਨਹੀਂ ਕਰਦੇ, ਪਰ ਮੈਂ ਇਸ ਮੁੱਦੇ ਤੇ ਗੱਲ ਕਰ ਰਿਹਾ।
ਹੂੰ
ਇਹ ਮੁੱਦੇ ਨੂੰ ਇੰਨਾ ਅੰਬਰਾਂ ਤੱਕ ਲੈ ਗਏ ਕਿ ਦੋਨਾਂ ਬਾਰਡਰਾਂ ਦਾ ਮੁੱਦਾ ਕਿਸੇ ਚੈਨਲ ਦੇ ਉੱਤੇ ਡਿਸਕਸ਼ਨ ਨਹੀਂ ਹੋ ਰਿਹਾ। ਸਾਡੇ ਬਜ਼ੁਰਗਾਂ ਦੀਆਂ ਪੱਗਾਂ ਲਹਿ ਗਈਆਂ, ਸਾਡੇ ਉੱਥੇ ਰੁਲ ਗਏ, ਵਿੱਚੇ ਲੰਗਰ ਪੱਕੇ ਪਕਾਏ ਰਹਿ ਗਏ, ਤੇ ਬਜ਼ੁਰਗਾਂ ਨੂੰ ਕਿਸੇ ਨੂੰ ਕਿਤੇ ਕਿਸੇ ਨੂੰ ਕਿਤੇ ਛੱਡਤਾ ਤੇ ਉਹ ਸਿਰ ਤੇ ਰੱਖ ਕੇ ਸਮਾਨ ਤੇ ਤੁਰੇ ਜਾਂਦੇ, ਉਹਨਾਂ ਨੂੰ ਇਹ ਵੀ ਨਹੀਂ ਪਤਾ ਵੀ ਅਸੀਂ ਘਰ ਕਦੋਂ ਅੱਪੜਨਾ ਹੈ।
ਹੂੰ ਹੂੰ ਹੂੰ
ਉਹਦੇ ਲਈ ਸੀਬੀਆਈ ਦੀ ਮੰਗ ਕੌਣ ਕਰੂਗਾ?
ਬਿਲਕੁਲ।
ਮੇਰੀ ਗੱਲ ਸਮਝੋ ਤੁਸੀਂ, ਕਿਉਂਕਿ ਜਦੋਂ ਤੁਹਾਡਾ ਸਾਰਾ ਕੁਝ ਹੋ ਗਿਆ ਆ, ਹੁਣ ਇਸ ਮੁੱਦੇ ਨੂੰ ਸਾਰੇ ਚੈਨਲਾਂ ਦਾ ਸ਼ਿੰਗਾਰ ਕੌਣ ਬਣਾ ਰਿਹਾ?
ਹੂੰ ਹੂੰ
ਕਿਉਂ ਤੁਹਾਡਾ ਤੁਹਾਡਾ ਕਿੱਡੀ ਕੁ ਵੱਡੀ ਗੱਲ ਆ ਵੀ ਸਮਾਜ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ, ਪਰਮਾਣੂ ਚੱਲ ਗਿਆ, ਵੀ ਇੱਥੇ ਬਹੁਤ ਲੋਕ ਇਕੱਠੇ ਹੋ ਗਏ ਆ, ਇਹ ਇਦਾਂ ਦੀ ਕੋਈ ਗੱਲ ਹੈਗੀ ਆ?
ਹੂੰ
ਇੱਕ ਕਰਨਲ ਦੀ ਇੱਕ ਪੁਲਿਸ ਇੰਸਪੈਕਟਰਾਂ ਨਾਲ ਲੜਾਈ ਹੋਈ ਆ ਤੇ ਇਸ ਮੁੱਦੇ ਨੂੰ ਇੰਨੀ ਜ਼ਿਆਦਾ ਤੂਲ ਦਿੱਤੀ ਗਈ ਆ, ਇਸ ਕਰਕੇ ਦਿੱਤੀ ਗਈ ਆ, ਇਹਨਾਂ ਨੂੰ ਪਤਾ ਸੀ ਕਿ ਇੱਥੋਂ ਦੇ ਜਿਹੜੇ ਲੋਕਲ ਐਮਐਲਏ ਤੇ ਭਗਵੰਤ ਮਾਨ ਦੀ ਜਿਹੜੀ ਸਰਕਾਰ ਆ ਉਹ ਕਟਹਿਰੇ 'ਚ ਖੜੂਗੀ, ਤੇ ਸਰਕਾਰ ਨੇ ਇਹਨੂੰ ਹਵਾ ਦੇਣ ਲਈ ਧੜਾ ਧੜ ਚੈਨਲਾਂ ਨੂੰ ਕਿਹਾ ਕਿ ਸਾਰੇ ਜਿੰਨੇ ਚੈਨਲ ਸੀ ਇੱਥੇ ਪਹੁੰਚੇ ਤੇ ਉਹਨਾਂ ਨੇ ਇਸ ਮੁੱਦੇ ਨੂੰ ਹਾਈਲਾਈਟ ਕੀਤਾ।
ਹੂੰ ਹੂੰ
ਹਾਂ, ਇਹ ਗੱਲ ਜ਼ਰੂਰ ਆ ਕਿ ਉਸ ਸਮੇਂ ਉਹ ਗਲਤ ਹੋਇਆ, ਆਪਾਂ ਇਹ ਕਹਿੰਦੇ ਕਿ ਗਲਤ ਹੋਇਆ ਵੀ ਜੇ ਆਮ ਬੰਦੇ ਦੀ ਇੱਥੇ ਕੀ ਔਕਾਤ ਹੈ ਜੇ ਇੱਥੇ ਕਰਨਲ ਕੁੱਟਿਆ ਜਾ ਸਕਦਾ ਆ, ਸਮਝੋ ਮੇਰੀ ਗੱਲ।
ਹੂੰ ਹੂੰ
ਪਰ ਇਹ ਠੀਕ ਆ, ਉਹਨਾਂ ਦੇ ਪਰਚਾ ਹੋਣਾ ਚਾਹੀਦਾ ਸੀ ਜਾਂ ਉਹ ਡਿਸਮਿਸ ਜੋ ਵੀ ਉਹਨਾਂ ਦਾ ਕਰਦੇ ਉਹ ਉਹ ਕਾਨੂੰਨੀ ਤੌਰ ਤੇ ਹੋਣਾ ਚਾਹੀਦਾ ਸੀ। ਪਰ ਹੋਣ ਤੋਂ ਬਾਅਦ ਇਸ ਮੁੱਦੇ ਨੂੰ ਅੰਬਰਾਂ ਤੇ ਕਿਉਂ ਲਿਜਾਇਆ ਜਾ ਰਿਹਾ ਹੈ ਵੀ ਉਹਦੀ ਸੀਬੀਆਈ ਮੰਗ ਕਰ ਲਈ, ਉਹਦੇ ਆਹ ਹੋ ਗਿਆ।
ਹੂੰ
ਮੈਨੂੰ ਮੈਨੂੰ ਇਹ ਸਮਝ ਆਈ ਉੱਥੇ ਜਾ ਕੇ ਵੀ ਇਹ ਕਿਸਾਨੀ ਮੁੱਦੇ ਨੂੰ ਮੁੱਦੇ ਜਿਹੜੇ ਸੀਗੇ ਕਿਸਾਨ ਦੇ ਜਿਹੜੇ ਲੀਡਰ ਨੇ ਜਾਂ ਉਹ ਗ੍ਰਿਫਤਾਰ ਕੀਤੇ ਹੋਏ ਨੇ, ਉਹਨਾਂ ਦੀ ਕੋਈ ਮੰਗ ਨਾ ਕਰੇ, ਕੋਈ ਹੋਰ ਚੀਜ਼ ਖੜੀ ਨਾ ਹੋ ਪਾਏ, ਇੱਕ ਉਹਦੇ ਮੁਕਾਬਲੇ ਪਹਿਲੇ ਐਡਾ ਵੱਡਾ ਮੁੱਦਾ ਕ੍ਰੀਏਟ ਕਰ ਦੋ ਕਿ ਲੱਗੇ ਵੀ ਅਸੀਂ ਤਾਂ ਇੱਧਰ ਉਲਝੇ ਪਏ ਆ ਯਾਰ, ਫੇਰ ਇਹਨੂੰ ਦੇਖਾਂਗੇ, ਅਸੀਂ ਤਾਂ ਇੱਧਰ ਉਲਝੇ ਪਏ ਆ, ਅਸੀਂ ਫੇਰ ਇਹਨੂੰ ਦੇਖਾਂਗੇ।
ਹੂੰ
ਐ ਇਸ ਮੁੱਦੇ ਨੂੰ ਮੈਨੂੰ ਐ ਲੱਗਦਾ, ਹੋ ਸਕਦਾ ਮੈਂ ਇੱਥੇ ਟੋਟਲੀ ਗਲਤ ਹੋਵਾਂ, ਸਾਡੇ ਕਿਸਾਨੀ ਮੁੱਦੇ ਨੂੰ ਖਤਮ ਕਰਨ ਲਈ ਇਹਨੂੰ ਇਹਨੂੰ ਉਭਾਰਿਆ ਗਿਆ। ਹੋ ਸਕਦਾ ਕਰਨਲ ਦੇ ਪਰਿਵਾਰ ਨੂੰ ਵੀ ਇਸ ਗੱਲ ਦਾ ਪਤਾ ਨਾ ਹੋਵੇ ਕਿ ਇਹਦੇ ਪਿੱਛੇ ਲੌਜਿਕ ਕੀ ਆ।
ਹੂੰ ਹੂੰ
ਮੈਂ ਇਹ ਵੀ ਗੱਲ ਮੰਨਦਾ ਕਿਉਂਕਿ ਸਾਨੂੰ ਕਈ ਵਾਰੀ ਪਤਾ ਹੀ ਨਹੀਂ ਹੁੰਦਾ ਵੀ ਸਾਡੇ ਪਿੱਛੇ ਕੀ ਆ, ਕੌਣ ਸਾਨੂੰ ਖਿਡਾ ਰਿਹਾ, ਕੌਣ ਸਾਨੂੰ ਉਭਾਰ ਰਿਹਾ, ਇਹ ਗੱਲ ਕਈ ਵਾਰੀ ਪਤਾ ਨਹੀਂ ਹੁੰਦਾ। ਇੰਨੀ ਜ਼ਿਆਦੀ ਤਲਖੀ ਚ ਆ ਕੇ ਜਦੋਂ ਆਪਾਂ ਗੱਲ ਕਰਦੇ ਹਾਂ ਨਾ, ਤੇ ਉਹ ਆਟੋਮੈਟਿਕ ਹੀ ਕੋਈ ਨਾ ਕੋਈ ਉਹਨੂੰ ਗੋਦ ਲੈ ਲੈਂਦਾ ਮੁੱਦੇ ਨੂੰ। ਬੰਦੇ ਨਹੀਂ ਆਪਾਂ ਕਹਿੰਦੇ ਵੀ ਇਹ ਬੰਦਾ ਯਾਰ ਪਿੱਛੋਂ ਨਾ ਐਂ ਲੱਗਦਾ ਜਿਵੇਂ ਸਿਸਟਮ ਨੇ ਭੇਜਿਆ ਹੁੰਦਾ, ਭੇਜਿਆ ਪੂਜਿਆ ਕੋਈ ਨਹੀਂ ਹੁੰਦਾ।
ਮਤਲਬ ਹੂੰ
ਕਈ ਵਾਰੀ ਉਹਦੇ ਕੰਮ ਇਦਾਂ ਦੇ ਹੋ ਜਾਂਦੇ ਆ, ਸਿਸਟਮ ਨੂੰ ਫਿੱਟ ਪੈਂਦੇ ਆ ਤੇ ਸਿਸਟਮ ਉਹਨੂੰ ਤੂਲ ਦੇ ਦਿੰਦਾ।
ਹੂੰ ਮਤਲਬ ਸਿਸਟਮ ਆਪਣੇ ਅਨੁਸਾਰ ਉਹਨੂੰ ਵਰਤਣਾ ਸ਼ੁਰੂ ਕਰ ਦਿੰਦਾ ਬਿਨਾਂ ਉਹਨੂੰ ਦੱਸੇ, ਤੇ ਉਹਨੂੰ ਪਤਾ ਵੀ ਨਹੀਂ ਲੱਗਦਾ ਦੂਜੇ ਬੰਦੇ ਨੂੰ।
ਬਿਲਕੁਲ ਕਰਦਾ ਜੀ, ਨਹੀਂ ਪਤਾ ਹੁੰਦਾ ਜੀ। ਆਪਾਂ ਇਹ ਗੱਲ ਦਾ ਐਲੀਗੇਸ਼ਨ ਨਹੀਂ ਲਾਉਂਦੇ ਵੀ ਉਹ ਮਿਲ ਕੇ ਕੁਝ ਕਰ ਰਹੇ ਆ, ਪਰ ਇਹ ਹੋ ਜ਼ਰੂਰ ਰਿਹਾ ਹੈ।
ਹੂੰ ਹੂੰ
ਤੁਸੀਂ ਮੈਨੂੰ ਦੱਸੋ, ਤੁਸੀਂ ਪੱਤਰਕਾਰ ਹੋ, ਤੁਹਾਡਾ ਇੱਕ ਚੈਨਲ ਆ, ਤੁਸੀਂ ਦੱਸੋ ਵੀ ਇਹ ਮੁੱਦਾ ਖਤਮ ਹੋਇਆ ਕਿ ਨਹੀਂ, ਠੰਡੇ ਬਸਤੇ ਪਿਆ ਕਿ ਨਹੀਂ?
ਹੂੰ ਹੂੰ ਬਿਲਕੁਲ ਹੋਇਆ।
ਪਿਆ ਕਿ ਨਹੀਂ? ਤੇ ਫਿਰ ਕਿਹੜੇ ਮੁੱਦੇ ਕਰਕੇ ਪਿਆ?
ਹੂੰ
ਇਸ ਮੁੱਦੇ ਕਰਕੇ ਪਿਆ।
ਮੁੱਦਾ ਤਾਂ ਨਾਲ ਇੱਕ ਪੈਰਲਲ ਹਿਮਾਚਲ ਵਾਲਾ ਵੀ ਖੜਾ ਹੋਇਆ ਸੀਗਾ, ਸੰਤਾਂ ਦੀ ਤਸਵੀਰ ਵਾਲਾ ਵੀ।
ਉਹ ਇਸ ਤੋਂ ਪਹਿਲਾਂ ਸੀ ਜੀ।
ਹਾਂ, ਇਸ ਤੋਂ ਪਹਿਲਾਂ ਤਾਂ ਉਹ ਮੁੱਦਾ ਵੀ ਅੱਜ ਕਿਤੇ ਨਜ਼ਰ ਨਹੀਂ ਆਇਆ ਹੈਗਾ।
ਹਾਂ, ਹੁਣ ਫਿਰ ਤੁਸੀਂ ਸਮਝਦੇ ਹੋ ਗੱਲ ਨੂੰ।
ਹੂੰ
ਨਹੀਂ, ਉਹ ਮੁੱਦਾ ਜਿਹੜਾ ਸੀ ਨਾ, ਉਹ ਮੁੱਦਾ ਤਾਂ ਐਵੇਂ ਸੀ ਕਿ ਆਰ ਐਸ ਐਸ ਦੇ ਕੁਝ ਬੰਦਿਆਂ ਨੇ ਹਰ ਹਰ ਵਾਰੀ ਕਰਦੇ ਆ, ਕਿਉਂਕਿ ਜੇ ਕਿਸੇ ਇੱਕ ਆਵਾਜ਼ ਤੇ ਪਹਿਲਾਂ ਬੰਦੇ ਇਕੱਠੇ ਹੋ ਜਾਣ ਜਾਂ ਇਦਾਂ ਦਾ ਕੋਈ ਮਾਹੌਲ ਆਪਾਂ ਸਿਰਜ ਦਈਏ ਤੇ ਅੱਗੇ ਫਿਰ ਇਹ ਬੰਦ ਹੋ ਜਾਂਦਾ ਸਾਰਾ ਕੁਝ।
ਹੂੰ
ਜਦੋਂ ਆਪਾਂ ਉੱਥੇ ਸਾਰਾ ਕੁਝ ਕੀਤਾ, ਆਪਾਂ ਨੂੰ ਲਿਖਤੀ ਰੂਪ ਦਿੱਤਾ ਵੀ ਨੈਕਸਟ ਨਹੀਂ ਹੁੰਦਾ, ਅੱਗੇ ਨਹੀਂ ਹੁੰਦਾ, ਪਰ ਉਹ ਹਰ ਵਾਰੀ ਕਰਦੇ ਆ, ਉਹ ਹਰ ਵਾਰੀ ਕਰਦੇ ਆ।
ਹੂੰ
ਉਹਨਾਂ ਨੇ ਕੀ ਕੀਤਾ, ਇੱਕ ਹੁੰਦਾ ਕਿ ਝੰਡੇ ਲਾ ਕੇ ਨਾ ਜਾਣ ਦੇਣਾ, ਉਹਦਾ ਵਿਰੋਧ ਕਰਨਾ ਜਾਇਜ਼ ਆ ਵੀ ਤੁਸੀਂ ਸਾਡਾ ਵਿਰੋਧ ਕਰਦੇ ਹੋ, ਤੁਸੀਂ ਨਹੀਂ ਸੰਤਾਂ ਨੂੰ ਚੰਗੇ ਸਮਝਦੇ, ਤੁਸੀਂ ਵਿਰੋਧ ਕਰ ਲਿਆ, ਪਰ ਤੁਸੀਂ ਝੰਡਾ ਲਾ ਕੇ ਜਿਸ ਕਦਰ ਪੈਰਾਂ 'ਚ ਰੋਲਿਆ, ਉੱਤੇ ਚੜ੍ਹ ਕੇ ਉਹਦੇ ਨੱਚੇ, ਫੇਰ ਲਗਾਤਾਰ ਉਹ ਅਮਨ ਸੂਦ ਦਾ ਜਿਹੜਾ ਖੱਚ ਜਿਹਾ ਬੰਦਾ ਆ, ਉਹ ਲਗਾਤਾਰ ਬੇਸ਼ੱਕ ਮੇਰੀ ਭਾਸ਼ਾ ਸਖਤ ਆ, ਸਖਤ ਇਸ ਕਰਕੇ ਆ ਕਿ ਉਹ ਲਗਾਤਾਰ ਝੂਠ ਬੋਲਦਾ ਚੈਨਲਾਂ ਦੇ ਉੱਤੇ ਆ ਕੇ।
ਹੂੰ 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 ਹੂੰ
ਉਹਨੇ ਇੱਕ ਕਲੈਕਟਰ ਦੇ ਦਫ਼ਤਰ ਵੀ ਜਾ ਕੇ ਝੂਠ ਬੋਲਿਆ ਵੀ ਇੱਥੇ ਖਾਲਿਸਤਾਨੀ ਆਉਂਦੇ ਨੇ ਜੀ, ਫਿਰ ਤੇ ਐਂ ਹੀ ਮੁੜ ਜਾਣ ਕਰਨਗੇ, ਇਹਨਾਂ ਨੂੰ ਕਿਉਂ ਮੁੜਨ ਦਿੱਤਾ ਜਾਊਗਾ?
ਹੂੰ ਹੂੰ
ਉਹ ਕਹਿੰਦੇ ਮੈਨੂੰ ਸਭ ਕੁਝ ਪਤਾ ਆ। ਸਭ ਕੁਝ ਪਤਾ ਦਾ ਭਾਵ ਕੀ ਆ ਕਿ ਉਹ ਬੰਦੇ ਜਿਹੜੇ ਨੇ ਪਿੱਛੇ ਆਰ ਐਸ ਐਸ ਨਾਲ ਜੁੜੇ ਹੋਏ ਨੇ, ਹਰ ਵਾਰੀ ਇਸ ਮੁੱਦੇ ਨੂੰ ਉਭਾਰਦੇ ਆ।
ਹੂੰ
ਉਹ ਇਸ ਲਈ, ਹੁਣ ਤੁਸੀਂ ਮੇਰੀ ਗੱਲ ਸਮਝਿਓ, ਮੈਂ ਕਹਿੰਦਾ ਕਿ ਜਾਣੇ ਅਣਜਾਣੇ ਚ ਉਹਨਾਂ ਨੂੰ ਤਾਂ ਪਤਾ ਵੀ ਨਹੀਂ, ਜਿੰਨੀ ਫਿਰ ਸੰਤਾਂ ਦੀ ਤਸਵੀਰ ਵਿਕਦੀ ਆ, ਜਿੰਨੀ ਵੱਧ ਲਾਈ ਜਾਂਦੀ ਆ, ਉਸ ਤੋਂ ਬਾਅਦ ਮੈਂ ਆਪਣੀ ਗੱਡੀ ਤੇ ਲਵਾ ਕੇ ਲਿਆਇਆ ਸਪੈਸ਼ਲੀ, ਪਹਿਲਾਂ ਨਹੀਂ ਸੀ ਲੱਗੀ, ਮੈਂ ਪੋਸਟਰ ਨਹੀਂ ਲਾਉਂਦਾ ਗੱਡੀ ਤੇ, ਪਰ ਮੈਂ ਸਪੈਸ਼ਲੀ ਲਾ ਕੇ ਲਿਆਇਆ ਸੰਤਾਂ ਦੀ।
ਹੂੰ ਹੂੰ ਹੂੰ
ਉਸ ਦਿਨ ਤੋਂ ਬਾਅਦ ਜਿੱਦਣ ਸੂਦ ਨੇ ਮਨਾ ਕੀਤਾ, ਉਸ ਦਿਨ ਤੋਂ ਬਾਅਦ ਸੰਤਾਂ ਦੀ ਤਸਵੀਰ ਬਹੁਤ ਥਾਵਾਂ ਤੇ ਲੱਗੀ, ਹੋਰ ਜ਼ਿਆਦੀ ਲੱਗੀ ਆ।
ਹੂੰ
ਸਾਨੂੰ ਉਸ ਘਟਨਾ ਦਾ ਫਾਇਦਾ ਹੋਇਆ, ਪਰ ਨੁਕਸਾਨ ਇਹ ਆ ਕਿ ਉਹਨਾਂ ਲੋਕਾਂ ਨੇ ਇੱਕ ਅੱਗ ਲਾਈ ਤੇ ਪੰਜਾਬ ਦੇ ਵਿੱਚ ਕੁਝ ਚੈਨਲਾਂ ਨੇ, ਜਿਵੇਂ ਪੰਜਾਬ ਦੇ ਵਿੱਚ ਉੱਨੀ ਸੌ ਅਠੱਤਰ ਤੋਂ ਬਾਅਦ ਸੰਤਾਂ ਵੇਲੇ ਜਗਬਾਣੀ ਅਖਬਾਰ ਨੇ ਪੰਜਾਬ ਦੇ ਵਿੱਚ ਅੱਗ ਲਾਈ ਸੀ, ਭੜਕਾਊ ਭਾਸ਼ਣ ਲਿਖਿਆ ਸੀ, ਭੜਕਾਊ ਗੱਲਾਂ ਲਿਖੀਆਂ ਸਨ, ਸੇਮ ਉੱਦਾਂ ਕੁਝ ਚੈਨਲਾਂ ਨੇ ਐਦਾਂ ਖਬਰ ਦਿੱਤੀ ਕਿ ਗੁਰਦਾਸਪੁਰ ਦੇ ਵਿੱਚ ਇੱਕ ਪੰਪ ਦੇ ਉੱਤੇ ਲੁੱਟ ਹੁੰਦੀ ਆ, ਲੁੱਟ ਹੋਣ ਦੇ ਸਮੇਂ ਦੋ ਬੰਦਿਆਂ ਨੂੰ ਗੋਲੀ ਵੱਜ ਜਾਂਦੀ ਹੈ ਜਿਹੜੇ ਉੱਥੇ ਕਰਿੰਦੇ ਹੁੰਦੇ ਆ ਪੰਪ ਤੇ, ਤੇ ਹੈਡਿੰਗ ਕੀ ਆਉਂਦੀ ਆ ਕਿ ਪੰਜਾਬ ਦੇ ਵਿੱਚ ਦੋ ਹਿਮਾਚਲ ਦੇ ਨੌਜਵਾਨਾਂ ਨੂੰ ਮਾਰੀ ਗੋਲੀ।
ਹੂੰ ਹੂੰ ਹੂੰ
ਇਹ ਹੈਡਿੰਗ ਆ। ਹੁਣ ਤੁਸੀਂ ਦੱਸੋ ਕਿ ਸੱਜਰਾ ਮੁੱਦਾ ਭਖਿਆ ਹੋਇਆ, ਲੜਾਈ ਚੱਲ ਰਹੀ ਆ ਮੁੱਦੇ ਦੀ, ਹਿਮਾਚਲ ਦੇ ਵਿੱਚ ਬੰਦੇ ਕੁੱਟੇ ਗਏ ਆ, ਸੇਮ ਉਸੇ ਸਮੇਂ ਇਹ ਗੱਲ ਕਰਨੀ ਜਿਹੜੀ ਕਿ ਬਿਲਕੁਲ ਹੀ ਸਿਧਾਂਤ ਦੇ ਉਲਟ ਜਾ ਕੇ ਖੜ ਕੇ ਖਬਰ ਲਾਉਣੀ, ਇਹ ਬਹੁਤ ਵੱਡਾ ਉਹਨਾਂ ਨੇ ਗੁਨਾਹ ਕੀਤਾ। ਔਰ ਚਾਹੀਦਾ ਇਹ ਸੀ ਵੀ ਇੱਕ ਪੰਪ ਦੇ ਉੱਤੇ ਲਟੇਰਿਆਂ ਨੇ ਗੋਲੀ ਚਲਾਈ, ਦੋ ਨੌਜਵਾਨ ਮਾਰੇ ਗਏ ਜਿਨ੍ਹਾਂ ਦੀ ਸ਼ਨਾਖਤ ਹਿਮਾਚਲ ਵਜੋਂ ਹੋਈ ਆ, ਪਰ ਲਿਖਿਆ ਇਹ ਗਿਆ ਕਿ ਪੰਜਾਬ ਦੇ ਵਿੱਚ ਦੋ ਹਿਮਾਚਲ ਦੇ ਨੌਜਵਾਨਾਂ ਨੂੰ ਮਾਰੀ ਗੋਲੀ।
ਹੂੰ ਮਤਲਬ ਮੀਡੀਆ ਵੀ ਆਪਣਾ ਰੋਲ ਸਹੀ ਅਦਾ ਨਹੀਂ ਕਰ ਰਿਹਾ, ਸੋਸ਼ਲ ਮੀਡੀਆ ਤੇ ਮੀਡੀਆ ਦੇ ਕਰਕੇ ਵੀ ਅੱਜ ਨੁਕਸਾਨ ਹੋ ਰਿਹਾ ਸਮਾਜ ਦਾ।
ਨਹੀਂ ਕਰ ਰਿਹਾ ਜੀ, ਮੀਡੀਆ ਦਾ ਅੱਗ ਲਾ ਰਿਹਾ। ਬਿਲਕੁਲ, ਦੋ ਚੈਨਲ ਜਿਹੜੇ ਸੀ ਉਹਨਾਂ ਨੇ ਪੂਰੀ ਅੱਗ ਲਾਈ ਜਿੰਨੀ ਲਾ ਸਕਦੀ।
ਹੂੰ
ਉਹ ਕਹਿੰਦੇ ਕਿ ਅਸੀਂ ਪੰਜਾਬੀਆਂ ਡਿਬੇਟ ਵੀ ਰੱਖਦੇ ਆ, ਪਰ ਉਹ ਡਿਬੇਟ ਜਿਹੜੀ ਰੱਖਦੇ ਆ ਬਹੁਤ ਹੀ ਘਟੀਆ ਕਿਸਮ ਦੇ ਬੰਦਿਆਂ ਨੂੰ ਲਿਆ ਕੇ ਉਹਨਾਂ ਨੂੰ ਲਿਆਉਂਦੇ ਆ ਜਿਹੜੇ ਬਹੁਤ ਘਟੀਆ ਸ਼ਬਦ ਬੋਲਦੇ ਆ। ਫਿਰ ਉਹ ਕਹਿੰਦੇ ਆ ਨਹੀਂ ਜੀ ਇਹਨਾਂ ਨੂੰ ਸਮਾਂ ਦਿਓ, ਨਹੀਂ ਜੀ ਇਹਨਾਂ ਨੂੰ ਸਮਾਂ ਦਿਓ।
ਹੂੰ
ਉਹ ਜਾਣਬੁੱਝ ਕੇ। ਔਰ ਮੈਂ ਕਹਿੰਦਾ ਆਪਣੇ ਬੰਦਿਆਂ ਨੂੰ, ਸਾਡੇ ਵਿੱਚੋਂ ਉਹ ਰਣਜੀਤ ਸਿੰਘ ਨੇ, ਉਹਨਾਂ ਨੇ ਵਧੀਆ ਪੱਖ ਰੱਖਿਆ, ਮੈਂ ਨਹੀਂ ਕਹਿੰਦਾ ਨਹੀਂ, ਬਹੁਤ ਵਧੀਆ ਰੱਖਿਆ, ਪਰ ਮੈਂ ਚਾਹੁੰਦਾ ਵੀ ਇਹ ਜਿਹੇ ਲੋਕਾਂ ਨਾਲ ਤੁਹਾਡਾ ਕੋਈ ਕੱਦ ਨਹੀਂ ਹੈਗਾ ਕਿ ਤੁਸੀਂ ਇਹਨਾਂ ਨਾਲ ਬਹਿ ਕੇ ਡਿਬੇਟ ਕਰੋ।
ਹੂੰ
ਇਹਨਾਂ ਨਾਲ ਕਰਨੀ ਹੀ ਨਹੀਂ ਚਾਹੀਦੀ ਜਿਨ੍ਹਾਂ ਨੂੰ ਸਮਝ ਹੀ ਹੈ ਨਹੀਂ।
ਪਰ ਜੋ ਪੰਜਾਬ ਦੇ ਵਿੱਚ ਕੀਤਾ ਗਿਆ, ਖਰੜ ਦੇ ਅੰਦਰ ਬੱਸ ਨੂੰ ਭੰਨ ਦਿੱਤਾ ਗਿਆ, ਧੱਕੇ ਨਾਲ ਬੱਸਾਂ ਦੇ ਪੋਸਟਰ ਲਾਏ ਗਏ ਹਿਮਾਚਲ ਦੀਆਂ ਬੱਸਾਂ ਦੇ ਉੱਤੇ, ਕੀ ਉਹ ਠੀਕ ਸੀ?
ਮੈਂ ਤੁਹਾਨੂੰ ਇੱਕ ਗੱਲ ਦੱਸਦਾ ਕਿ ਐਕਸ਼ਨ ਜਦੋਂ ਹੁੰਦਾ ਉਹਦਾ ਰਿਐਕਸ਼ਨ ਹੁੰਦਾ।
ਹੂੰ
ਮੈਨੂੰ ਨਹੀਂ ਪਤਾ, ਮੈਂ ਇਹ ਗੱਲ ਦਾ ਮੈਂ ਇਹ ਕਹਿਣਾ ਕਿ ਬੱਸਾਂ ਨਹੀਂ ਭੰਨਣੀਆਂ ਚਾਹੀਦੀਆਂ, ਇਹ ਗੱਲ ਭੰਨ ਤੋੜ ਨਹੀਂ ਕਰਨੀ ਚਾਹੀਦੀ।
ਹੂੰ
ਇਹ ਜ਼ਰੂਰ ਆ, ਮੈਂ ਇਹ ਚਾਹੁੰਦਾ ਕਿ ਅਸੀਂ ਜਦੋਂ ਚੜ੍ਹਾਈ ਚੜ੍ਹਦੇ ਆ ਨਾ ਸਾਡੇ ਤੇ ਟੈਕਸ ਲੱਗਦਾ, ਤੇ ਜਦੋਂ ਉਹ ਥੱਲੇ ਉਤਰ ਕੇ ਆਉਂਦੇ ਆ, ਪੰਜਾਬ ਗਵਰਨਮੈਂਟ ਕਿਉਂ ਨਹੀਂ ਟੈਕਸ ਲਾਉਂਦੀ?
ਹੂੰ
ਜਾਂ ਉਹ ਉਹਨਾਂ ਨਾਲ ਗੱਲ ਕਰੇ ਵੀ ਇਹ ਵੀ ਬੰਦ ਕਰੋ। ਸਾਡੇ ਤੋਂ ਜਜ਼ੀਆ ਲੈਂਦੇ ਉਹ ਉੱਥੇ ਜਾਣ ਦਾ, ਸਾਡੇ ਸਿਰ ਤੇ ਉਹਨਾਂ ਦੇ ਹੋਟਲ ਪਾਲਦੇ ਆ, ਸਾਡੇ ਸਿਰ ਤੇ ਉਹਨਾਂ ਦੀਆਂ ਦੁਕਾਨਾਂ ਚੱਲਦੀਆਂ ਹਿਮਾਚਲ ਵਾਲਿਆਂ ਦੀਆਂ, ਤੇ ਸਾਡੇ ਬੰਦਿਆਂ ਨੂੰ ਇਹ ਕੁੱਟਦੇ ਆ, ਮਾਰਦੇ, ਉੱਤੋਂ ਝੂਠ ਬੋਲਦੇ ਆ ਕਿ ਸਾਡੇ ਤੇ ਇਹਨਾਂ ਨੇ ਹਮਲਾ ਕੀਤਾ।
ਹੂੰ ਹੂੰ ਹੂੰ
ਟੋਟਲੀ ਝੂਠ। ਉਹ ਸੂਦ ਬੰਦਾ ਜਿਹੜਾ ਆ ਉਹਨੇ ਇੰਨਾ ਝੂਠ ਬੋਲਿਆ, ਬਹੁਤ ਜ਼ਿਆਦਾ ਝੂਠ ਬੋਲਿਆ। ਝੂਠ ਬੋਲ ਕੇ ਉਹਨੇ ਸਾਡੇ ਨੌਜਵਾਨ
ਉਹ ਤਾਂ ਅੱਜ ਵੀ ਬਿਆਨ ਦੇ ਰਹੇ, ਕਹਿੰਦੇ ਮੈਂ ਕਿਸੇ ਤੋਂ ਡਰਦਾ ਨਹੀਂਗਾ। ਉਹਨਾਂ ਨੂੰ ਨੋਟਿਸ ਜਾਰੀ ਹੋ ਗਿਆ, I think ਉਹਨਾਂ ਤੇ ਪਰਚਾ ਵੀ ਦਰਜ ਹੋਇਆ ਹੈਗਾ, ਤੇ ਉਹ ਕਹਿੰਦੇ ਮੀਡੀਆ 'ਚ ਕਹਿ ਰਹੇ ਆ, ਕਹਿੰਦੇ ਮੈਂ ਬੋਲਦਾ ਉਵੇਂ ਆਪਦੇ ਸਟੈਂਡ ਤੇ ਖੜਾ ਤੇ ਜਿੱਤ ਸਾਡੀ ਹੋਣੀ ਹੈ, ਨਾ ਮੈਂ ਖਾਲਿਸਤਾਨੀਆਂ ਤੋਂ ਡਰਾਂ, ਨਾ ਮੈਂ ਕਿਸੇ ਹੋਰ ਤੋਂ ਡਰਾਂ, ਉੱਨੀ ਇੱਕੀ ਤੋਂ।
ਨਹੀਂ ਕਿਸੇ ਤੋਂ ਕੀ ਨਹੀਂ ਡਰਦਾ। ਨਹੀਂ ਨਹੀਂ ਨਹੀਂ, ਉਹ ਨਾ ਡਰੇ, ਅਸੀਂ ਤੇ ਡਰਾਉਂਦੇ ਹੀ ਨਹੀਂ ਕਿਸੇ ਨੂੰ।
ਹੂੰ
ਖਾਲਿਸਤਾਨੀ ਤਾਂ ਕਿਸੇ ਨੂੰ ਡਰਾਉਂਦੀ ਨਹੀਂ, ਅਸੀਂ ਤੇ ਸਰਬੱਤ ਦਾ ਭਲਾ ਮੰਗਣ ਵਾਲੇ ਲੋਕ ਆ।
ਹੂੰ ਹੂੰ
ਪਰ ਜੇ ਸਾਡੇ ਵਿੱਚ ਕੋਈ ਵੱਜੂਗਾ ਆ ਕੇ, ਤੇ ਸਾਡਾ ਇਹ ਅਸੂਲ ਆ, ਮੈਂ ਦੱਸਦਾ ਵਾਂ ਇਹਨਾਂ ਦੀ ਔਕਾਤ ਜਿਹੜੀ ਆ, ਇਹਨਾਂ ਲੋਕਾਂ ਨੇ ਇਹਨਾਂ ਲੋਕਾਂ ਨੇ ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਪਹਿਲੀ ਜੰਗ ਇਹਨਾਂ ਲੋਕਾਂ ਨੇ ਲੜੀ ਸੀ, ਮੈਂ ਤੁਹਾਨੂੰ ਦੱਸ ਦਵਾਂ।
ਹੂੰ
ਫੇਰ ਮੁਗਲਾਂ ਦੇ ਜਾ ਕੇ ਪਿੱਟੇ ਇਹ ਵੀ ਗੁਰੂ ਸਾਹਿਬ ਨੂੰ ਉੱਥੋਂ ਭਜਾਓ, ਇਹ ਨਗਾਰਾ ਵਜਾਉਂਦਾ, ਇਹ ਇੰਜ ਕਰਦਾ, ਇਹ ਕਰਦਾ, ਫਲਾਣ ਕਰਦਾ, ਸਾਰੀਆਂ ਲੂਤੀਆਂ ਇਹਨਾਂ ਨੇ ਲਾਈਆਂ ਤੇ ਭੰਗਾਣੀ ਦਾ ਯੁੱਧ ਹੋਇਆ। ਫੇਰ ਮੁਗਲਾਂ ਨੇ ਚੜ੍ਹ ਕੇ ਆਏ ਤੇ ਮੁਗਲਾਂ ਦਾ ਇਹਨਾਂ ਨੇ ਸਾਥ ਦਿੱਤਾ। ਇਹ ਉਹੀ ਲੋਕ ਨੇ ਅੱਜ ਜਿਹੜੇ ਕਹਿੰਦੇ ਨੇ ਭਾਈ ਭਾਈਚਾਰਾ ਸਾਂਝ ਦੀ ਗੱਲ ਕਰਦੇ ਨੇ।
ਹੂੰ
ਵੇਖੋ, ਮੈਂ ਤੁਹਾਡੇ ਚੈਨਲ ਰਾਹੀਂ ਇਹ ਦੱਸਦਾ ਕਿ ਕੋਈ ਵੀ ਬੰਦਾ, ਘਟੀਆ ਬੰਦਾ ਸਾਨੂੰ ਇਹ ਨਹੀਂ ਦੱਸੂਗਾ ਕਿ ਸਾਡੇ ਹੀਰੋ ਕੌਣ ਨੇ।
ਹੂੰ
ਇਹ ਤੈਅ ਅਸੀਂ ਕਰਨਾ ਆ ਤੇ ਅਸੀਂ ਤੁਹਾਡੇ ਹੀਰੋਆਂ ਤੇ ਕੋਈ ਕਟਾਸ਼ ਨਹੀਂ ਕਰਦੇ। ਸਾਡੇ ਵੱਲੋਂ ਤੁਸੀਂ ਇੰਦਰਾ ਦੀ ਫੋਟੋ ਲਾ ਕੇ ਘੁੰਮੋ, ਸਾਡੇ ਵੱਲੋਂ ਤੁਸੀਂ ਸਾਵਰਕਰ ਦੀ ਫੋਟੋ ਲਾ ਕੇ ਘੁੰਮੋ, ਸਾਡੇ ਵੱਲੋਂ ਤੁਸੀਂ ਕਿਸੇ ਮਾਫੀ ਮੰਗਣ ਵਾਲੇ ਦੀ ਘੁੰਮੋ, ਸਾਨੂੰ ਕੋਈ ਇਤਰਾਜ਼ ਨਹੀਂ। ਅਸੀਂ ਕਿਸੇ ਦੇ ਹੀਰੋ ਤੇ ਕੋਈ ਇਤਰਾਜ਼ ਨਹੀਂ ਕਰਦੇ, ਜਿਹਨੂੰ ਮਰਜ਼ੀ ਕੋਈ ਹੀਰੋ ਮੰਨੇ। ਪਰ ਇਹ ਲੋਕ ਕੌਣ ਹੁੰਦੇ ਨੇ, ਜਾਹਲ ਲੋਕ, ਕਿ ਸਾਨੂੰ ਇਹ ਦੱਸਣਗੇ ਕਿ ਸਾਡਾ ਹੀਰੋ ਕੌਣ ਆ? ਇਹ ਤੈਅ ਕਰਨਗੇ ਵੀ ਸੰਤ ਜਰਨੈਲ ਸਿੰਘ ਨੂੰ ਕੀ ਕਹਿਣਾ ਹੈ?
ਹੂੰ
ਇਹ ਅਸੀਂ ਤੈਅ ਕਰਨਾ, ਸਾਡੀ ਕੌਮ ਦਾ ਮਸਲਾ ਹੈ।
ਪਰ ਉਹ ਤਾਂ ਅੱਤਵਾਦੀ ਮੰਨਦੇ ਆ, ਉਹ ਤਾਂ ਕਹਿੰਦੇ ਆ ਕਿ ਅੱਤਵਾਦੀ ਇਹ, ਇਹਦੇ ਨਾਲ ਮਾਹੌਲ ਖਰਾਬ ਹੁੰਦਾ ਹਿਮਾਚਲ ਦਾ, ਹਿਮਾਚਲ ਚ ਆ ਕੇ ਨੌਜਵਾਨ ਹੁੱਲੜਬਾਜ਼ੀ ਕਰਦੇ ਆ।
ਮੈਂ ਕਹਿਣਾ ਕੋਈ ਹੁੱਲੜਬਾਜ਼ੀ ਨਹੀਂ ਕਰਦਾ ਜੀ, ਕੋਈ ਇਦਾਂ ਦੀ ਗੱਲ ਨਹੀਂ ਹੁੰਦੀ ਹੈਗੀ। ਹੁਣ ਮੇਰੀ ਇੱਕ ਮਿੰਟ ਗੱਲ ਸੁਣੋ, ਪੰਜਾਬ ਦੇ ਵਿੱਚ ਗਵਰਨਮੈਂਟ ਹੈਗੀ ਆ, ਆਪ ਦੀ ਗਵਰਨਮੈਂਟ ਪੰਜਾਬ 'ਚ ਹੈਗੀ ਆ, ਸਾਰੀਆਂ ਦੁਕਾਨਾਂ ਦੇ ਉੱਤੇ ਸੰਤਾਂ ਦੇ ਪੋਸਟਰ ਵਿਕਦੇ ਨੇ, ਠੀਕ ਹੈ ਜੀ, ਸਾਰੇ ਥਾਵਾਂ ਤੇ ਝੰਡੇ ਲੈ ਕੇ ਬੈਠੇ ਆ ਟੋਟਲ।
ਹੂੰ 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 ਹੂੰ
ਉਹਨਾਂ ਨੂੰ ਤੇ ਇਹ ਵੀ ਨਹੀਂ ਪਤਾ, ਉਹ ਕਹਿੰਦੇ ਵੀ ਉੱਤੇ ਨਾ ਅਪਸ਼ਬਦ ਲਿਖੇ ਹੋਏ ਸੀ, ਉੱਤੇ ਦੇਗ ਤੇਗ ਫਤਿਹ ਰਾਜ ਕਰੇਗਾ ਖਾਲਸਾ ਲਿਖਿਆ ਹੋਇਆ ਸੀ।
ਹੂੰ
ਜਿਸ ਰਾਜ ਦੇ ਥੱਲੇ ਤੁਹਾਨੂੰ ਜ਼ਮੀਨਾਂ ਬਖਸ਼ਿਸ਼ ਹੋਈਆਂ, ਜਿਸ ਰਾਜ ਜਿਨ੍ਹਾਂ ਦੇ ਰਾਜ ਜਿਨ੍ਹਾਂ ਨੇ ਰਾਜ ਕੀਤਾ ਉਹਨਾਂ ਦੇ ਵੱਡਿਆਂ ਨੇ ਤੁਹਾਡੇ ਜਿਹਨੇ ਉਹਦੀ ਰਾਖੀ ਕੀਤੀ, ਉਹਨਾਂ ਦੇ ਵੱਡਿਆਂ ਨੇ ਤੁਹਾਡੀਆਂ ਧੀਆਂ ਨੂੰ ਛੁਡਾ ਕੇ ਲਿਆਂਦਾ। ਇਹ ਇਤਿਹਾਸ ਆ।
ਹੂੰ
ਅਹਿਸਾਨ ਫਰਮੋਸ਼ ਕੋ ਧਰਤੀ ਤੇ ਭਾਰ ਕਿਹਦਾ ਹੁੰਦਾ? ਨਾ ਪਹਾੜਾਂ ਦਾ, ਨਾ ਦਰਖਤਾਂ ਦਾ, ਨਾ ਬੱਸਾਂ ਦਾ, ਧਰਤੀ ਤੇ ਭਾਰ ਆ ਕਿਰਤਘਣਾਂ ਦਾ।
ਹੂੰ
ਇਹ ਲੋਕ ਹੈ ਕਿਰਤਘਣ ਨੇ, ਸੂਦ ਵਰਗੇ ਖਾਸ ਕਰਕੇ।
ਹੂੰ
ਮੈਂ ਸਾਰੀ ਕੌਮ ਦੀ ਗੱਲ ਨਹੀਂ ਕਰਦਾ, ਮੈਂ ਇਹਨਾਂ ਲੋਕਾਂ ਦੀ ਕਰਦਾ। ਇੱਕ ਉਹ ਛਾਂਟਲੈਸ ਜਿਹਾ ਕੀ ਹੈ, ਇੱਕ ਉਹ ਉਹ ਲੱਗਾ ਰਹਿੰਦਾ ਸਾਰਾ ਦਿਨ ਜੋ ਵੀ ਹੈਗਾ ਆ।
ਵਰੇਸ਼ ਸਾਂਢ ਲਿਆ ਹੂੰ
ਮੈਂ ਇਹਨਾਂ ਲੋਕਾਂ ਨੂੰ ਕਹਿਣਾ ਕਿ ਤੁਸੀਂ ਪੀਪੇ ਤੇਲ ਦੇ ਘਰ ਰੱਖੋ, ਅੱਗ ਨਾ ਲਾਓ।
ਹੂੰ
ਅਸੀਂ ਕਿਸੇ ਵੀ ਬੰਦੇ ਦੇ ਉੱਤੇ ਅੱਜ ਤੱਕ ਕੋਈ ਵੀ ਬੰਦਾ ਇੱਥੋਂ ਯਾਤਰਾ ਲੈ ਕੇ ਲੰਘਦਾ, ਜਿੱਦਾਂ ਦਾ ਮਰਜ਼ੀ ਝੰਡਾ ਲਾ ਕੇ ਲੰਘੇ, ਜਿੱਦਾਂ ਦੀ ਮਰਜ਼ੀ ਫੋਟੋ ਲਾ ਕੇ ਲੰਘੇ, ਅਗਲੇ ਦਾ ਧਰਮ ਹੈ, ਅਗਲੇ ਦੇ ਹੀਰੋ ਨੇ।
ਹੂੰ ਪਰ ਪੰਜਾਬ ਤਾਂ ਜਿਸ ਹਾਲਾਤਾਂ ਦੇ ਉੱਤੇ ਅੱਜ ਹੋਇਆ ਹੋਇਆ, ਪੰਜਾਬ ਕਰਜ਼ੇ ਦੀ ਮਾਰ ਸਹਿ ਰਿਹਾ ਹੈਗਾ, ਪੰਜਾਬ ਦਾ ਅੰਨਦਾਤਾ ਸੜਕਾਂ ਤੇ ਰੁਲ ਰਿਹਾ, ਪੰਜਾਬ ਦੇ ਕੋਲ ਆਪਣੇ ਪੂਰੇ ਹੱਕ ਨਹੀਂ ਹੈਗੇ, ਅਧਿਕਾਰ ਨਹੀਂ ਹੈਗੇ, ਪਰ ਫਿਰ ਵੀ ਪੰਜਾਬ ਦੇ ਉੱਤੇ ਹਮੇਸ਼ਾ ਨਜ਼ਰ ਕਿਉਂ? ਕਦੇ ਹਿਮਾਚਲ ਦੇ ਨਾਲ ਲੜਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਕਦੇ ਦਿੱਲੀ ਦੇ ਨਾਲ ਪੰਗੇ ਪਾਏ ਜਾਂਦੇ ਆ, ਕਦੇ ਕੁਝ ਕੀਤਾ ਜਾਂਦਾ, ਇਹ ਸਾਰਾ ਕੁਝ ਕਿਉਂ ਪੰਜਾਬ ਨੂੰ ਟਾਰਗੇਟ ਕੀਤਾ ਜਾਂਦਾ?
ਇੱਥੇ ਇੱਕ ਕੌਮ ਰਹਿੰਦੀ ਆ ਜਿਹਦੇ ਕੋਲ ਇੱਕ ਸਿਧਾਂਤ ਆ।
ਹੂੰ
ਇਹ ਸਿਧਾਂਤ ਆ ਕਿ ਤੁਸੀਂ ਡਾਂਗ ਵੀ ਹੱਥ 'ਚ ਫੜੀ ਆ ਤੇ ਅਸੀਂ ਲੰਗਰ ਲਾਇਆ ਆ,
ਹੂੰ ਹੂੰ
ਤੁਸੀਂ ਡਾਂਗ ਹੱਥ 'ਚ ਫੜੀ ਆ ਤੇ ਅਸੀਂ ਲੰਗਰ ਲਾਇਆ ਆ, ਤੁਸੀਂ ਮਾਰਨ ਵੀ ਆਏ ਹੋ ਤੇ ਅਸੀਂ ਤੁਹਾਨੂੰ ਆਵਾਜ਼ ਮਾਰਨੀ ਵੀ ਆਜੋ ਪ੍ਰਸ਼ਾਦਾ ਛਕ ਲਓ।
ਹੂੰ
ਇਹ ਸਿਧਾਂਤ ਹੈ ਸਾਡਾ। ਅਸੀਂ ਸਰਬੱਤ ਦੇ ਭਲੇ ਦੀ ਗੱਲ ਕਰਨੀ ਆ।
ਹੂੰ
ਸਾਡੇ ਲਈ ਕੋਈ ਗਰੀਬ, ਕੋਈ ਊਚ ਨੀਚ ਜਾਤ ਕੁਛ ਨਹੀਂ ਹੈ, ਪਰ ਇਹਨਾਂ ਲਈ ਸਭ ਕੁਛ ਆ, ਸਭ ਕੁਛ ਹੈ ਇਹਨਾਂ ਲਈ।
ਹੂੰ
ਇਹਨਾਂ ਲਈ ਮੰਦਰ ਦੀਆਂ ਪੌੜੀਆਂ ਇੱਥੋਂ ਦਾ ਰਾਸ਼ਟਰਪਤੀ ਵੀ ਨਹੀਂ ਚੜ੍ਹ ਸਕਿਆ, ਸਮਝ ਗਏ ਮੇਰੀ ਗੱਲ?
ਹੂੰ
ਤੇ ਅਸੀਂ ਨੀਚਾ ਅੰਦਰ ਨੀਚ ਜਾਤ ਨੀਚੀ ਹੂੰ ਅਤ ਨੀਚ, ਸਾਡਾ ਨਾਨਕ ਤਾਂ ਉਹਨਾਂ ਨਾਲ ਆ, ਵੱਡਿਆਂ ਸਿਉ ਕਿਆ ਰੀਸ।
ਹੂੰ ਹੂੰ
ਨਾਨਕ ਤਾਂ ਉਹਨਾਂ ਦੇ ਸਦਾ ਸੰਗ ਆ।
ਹੂੰ
ਇਹ ਸਿਧਾਂਤ ਦੇ ਉੱਤੋਂ ਕਿਤੇ ਇਹ ਸਿਧਾਂਤ ਫੈਲ ਨਾ ਜਾਏ, ਕਿਤੇ ਇਹ ਸਿਧਾਂਤ ਫੈਲ ਨਾ ਜਾਏ। ਇੱਥੇ ਦੁਨੀਆ ਦੇ ਰਾਖੇ ਪ੍ਰਭੂ ਵੀ ਰਿਸ਼ੀਆਂ ਦਾ ਕਤਲ ਕਰਦੇ ਆ, ਜਾਤੀ ਦੇ ਤੌਰ ਤੇ ਕਰਦੇ ਆ, ਤੇ ਇੱਕ ਪਾਸੇ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਇੱਕ ਬਾਟੇ ਦੇ ਵਿੱਚ ਸਾਰਿਆਂ ਨੂੰ ਅੰਮ੍ਰਿਤ ਛਕਾਇਆ ਜਾਂਦਾ ਆ।
ਹੂੰ
ਇੱਥੇ ਕੋਈ ਜਾਤ ਪਾਤ ਨਹੀਂ ਹੈ।
ਹੂੰ
ਉਹ ਸਿਧਾਂਤ ਪੰਜਾਬ ਦੀ ਧਰਤੀ ਤੇ ਵਸਦਾ ਆ। ਦੂਜੀ ਅਗਲੀ ਗੱਲ ਜਿਹੜੀ ਹੈਗੀ ਆ, ਉਹ ਹੈਗੀ ਆ ਧਰਤੀ ਦੇ ਉੱਤੇ ਜਿਹੜਾ ਯੁੱਧ ਲੱਗਣਾ ਆ, ਉਹ ਲੜਾਈ ਹੋਣੀ ਆ ਪਾਣੀ ਦੀ ਤੇ ਅੰਨ ਦੀ, ਕਣਕ ਦੀ ਲੜਾਈ ਵੀ ਹੋਣੀ ਆ ਖਾਣ ਦੀ, ਜਿਹੜੀ ਕਿ ਪੂਰੇ ਅੱਠ ਸੌ ਜਾਂ ਅੱਠ ਹਜ਼ਾਰ ਕਰੋੜ ਜਿੰਨੇ ਵੀ ਲੋਕ ਧਰਤੀ ਤੇ ਵਸਦੇ ਨੇ, ਉਹਨਾਂ ਦਾ ਢਿੱਡ ਇਹ ਦੋ ਸਟੇਟਾਂ ਭਰ ਸਕਦੀਆਂ।
ਹੂੰ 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 ਹੂੰ
ਤੇ ਇੱਥੇ ਹੀ ਵੱਡੇ ਰੋਡ ਕੱਢ ਕੇ ਪੂਰੀ ਦੁਨੀਆ ਤੇ ਇੱਥੋਂ ਵਪਾਰ ਹੋਣਾ ਆ।
ਹੂੰ
ਸਾਡੇ ਕਹੇ ਤੇ ਨਹੀਂ ਹੋਣਾ, ਇਹਨਾਂ ਦੀਆਂ ਲੋੜਾਂ ਕਰਕੇ ਹੋਣਾ ਆ। ਜਿਹੜਾ ਧਰਤੀ ਤੋਂ ਪੰਦਰਾਂ ਫੁੱਟ ਉੱਚਾ ਰੋਡ ਦਸ ਫੁੱਟ ਉੱਚਾ ਕੱਢਿਆ ਜਾ ਰਿਹਾ ਹੈ, ਉਹ ਇਸ ਕਰਕੇ ਕੱਢਿਆ ਜਾ ਰਿਹਾ ਆ ਕਿ ਆ ਪੱਗਾਂ ਵਾਲੇ ਚਾਦਰਿਆਂ ਵਾਲੇ ਕਿਤੇ ਕੋਈ ਰੋਡ ਨਾ ਰੋਕ ਲੈਣ। ਤੇ ਮੈਂ ਇਹਨਾਂ ਨੂੰ ਦੱਸਦਾ ਕਿ ਤੁਸੀਂ ਚੰਦ ਤੇ ਵੀ ਰੋਡ ਬਣਾ ਲਓ, ਅਸੀਂ ਪੌੜੀ ਉੱਥੇ ਵੀ ਲਾਵਾਂਗੇ।
ਹੂੰ ਹੂੰ
ਸਾਡੇ ਕੋਲ ਤਾਕਤ ਜਿਹੜੀ ਆ ਉਹ ਬੰਦਿਆਂ ਦੀ ਤਾਕਤ ਨਹੀਂ ਹੈ, ਸਾਡੇ ਕੋਲ ਇੱਕ ਸਿਧਾਂਤ ਦੀ, ਸਾਡੇ ਕੋਲ ਗੁਰੂ ਵੱਲੋਂ ਬਖਸ਼ੀ ਹੋਈ ਤਾਕਤ ਹੈ ਅਸੀਂ ਉਸ ਤਾਕਤ ਨਾਲ ਲੜ ਰਹੇ ਹਾਂ, ਅਸੀਂ ਬੰਦਿਆਂ ਦੀ ਗਿਣਤੀ ਨਾਲ ਨਹੀਂ ਲੜ ਰਹੇ।
ਜੀ। ਹੂੰ
ਅਸੀਂ ਚਮਕੌਰ ਦੀ ਗੜ੍ਹੀ 'ਚ ਵੀ ਤੇ ਅਸੀਂ ਅਕਾਲ ਤਖਤ ਸਾਹਿਬ ਤੇ ਵੀ। ਅਜੇ ਕੱਲ੍ਹ ਦੀ ਗੱਲ ਆ, ਕਹਿੰਦੇ ਨੇ ਚੰਦ ਬੰਦੇ, ਚੰਦ ਬੰਦੇ ਹੀ ਸੀ।
ਹੂੰ
ਜੇ ਚੰਦ ਬੰਦੇ ਆਰਮੀ ਨੂੰ ਛੇ ਦਿਨ ਰੋਕ ਲੈਣ, ਦੋ ਦਿਨ ਹੀ ਰੋਕ ਲੈਣ, ਇਹ ਦੁਨੀਆ ਤੇ ਛੋਟੀ ਗੱਲ ਨਹੀਂ ਹੈ।
ਹੂੰ ਬਿਲਕੁਲ।
ਕਿ ਬਿਲਕੁਲ ਛੋਟੇ ਹਥਿਆਰਾਂ ਦੇ ਨਾਲ ਆਰਮੀ ਨੂੰ, ਆਰਮੀ ਦੇ ਅੱਗੇ ਖੜ ਜਾਣ,
ਹੂੰ
ਹਕੂਮਤ ਦੇ ਅੱਗੇ ਖੰਘਣ ਵਾਲੇ ਬੰਦੇ ਤਾਂ ਵੱਡੇ ਹੁੰਦੇ ਆ, ਤੇ ਜਿਹੜੇ ਖੰਘ ਗਏ ਉਹ ਚਾਹੇ ਸ਼ਹੀਦੀਆਂ ਪਾ ਗਏ, ਚਾਹੇ ਉਹ ਜ਼ਖਮੀ ਹੋ ਗਏ, ਫੱਟੜ ਹੋ ਗਏ, ਕੁਛ ਹੋ ਗਏ, ਤੇ ਚਾਹੇ ਉਹਨਾਂ ਨੇ ਜਾ ਕੇ ਬਾਦਸ਼ਾਹ ਨੂੰ ਵੀ ਮੌਤ ਦੇ ਘਾਟ ਉਤਾਰ ਦਿੱਤਾ ਵੀ ਤੂੰ ਦੁਨੀਆ ਤੇ ਜ਼ੁਲਮ ਕੀਤਾ ਆ, ਤੂੰ ਜਿੱਥੇ ਸਦਾ ਬਾਣੀ ਦਾ ਪ੍ਰਵਾਹ ਚੱਲਦਾ ਆ, ਜਿਸ ਸਰੋਵਰ 'ਚ ਲੱਖਾਂ ਲੋਕ ਰੋਜ਼ ਇਸ਼ਨਾਨ ਕਰਦੇ ਆ, ਜਿਸ ਗੁਰੂ ਰਾਮਦਾਸ ਦੇ ਘਰ 'ਚੋਂ ਲੰਗਰ ਲੱਖਾਂ ਲੋਕ ਛਕਦੇ ਆ, ਉੱਥੇ ਤੁਸੀਂ ਬੂਟਾਂ ਸਮੇਤ ਗਏ, ਤੁਸੀਂ ਆਪਣੇ ਟੈਂਕ ਵਾੜੇ ਤੇ ਤੁਹਾਡੀ ਇਹ ਸਜ਼ਾ ਆ।
ਹੂੰ
ਉੱਥੋਂ ਬਿਲਕੁਲ ਉਸ ਪਰਮਾਤਮਾ ਨੇ ਆਪਣਾ ਰੂਪ ਧਾਰ ਕੇ ਸਤਵੰਤ ਬੇਅੰਤ ਦੇ ਵਿੱਚ ਜਾ ਕੇ ਤੇ ਉਹਨਾਂ ਤੋਂ ਸੇਵਾ ਜਿਹੜੀ ਆ ਉਹ ਲਈ।
ਹੂੰ
ਤੇ ਅਜੇ ਚਾਹੁੰਦੇ ਆ ਸੁੱਖੀ ਕੁੱਕੀ ਭਾਜੀ ਹੋਣੀ ਜਿਹੜੇ ਨੇ, ਉਹਨਾਂ ਨੇ ਉਹਨਾਂ ਲੋਕਾਂ ਤੋਂ ਜਿਨ੍ਹਾਂ ਨੇ ਗਲਾਂ 'ਚ ਟਾਇਰ ਪਾਏ, ਜਿਨ੍ਹਾਂ ਨੇ ਤੰਦੂਰਾਂ 'ਚ ਸੁੱਟਿਆ, ਜਿਨ੍ਹਾਂ ਨੇ ਦਸ ਦਸ ਸਾਲ ਦੀਆਂ ਬੱਚੀਆਂ ਦੇ ਨਾਲ ਰੇਪ ਕੀਤੇ, ਉੱਥੇ ਜਾ ਕੇ ਘਰ ਜਾ ਕੇ ਅੱਖ 'ਚ ਅੱਖ ਪਾ ਕੇ ਗੱਲ ਕੀਤੀ ਤੇ ਮੌਤ ਦੇ ਘਾਟ ਉਤਾਰੇ ਤੇ ਆਪਣੀਆਂ ਸਜ਼ਾ ਵੀ ਕੱਟੀਆਂ।
ਹੂੰ
ਅਸੀਂ ਲੇਲੜੀਆਂ ਨਹੀਂ ਕੱਢਦੇ ਕਿਸੇ ਦੀਆਂ, ਠੀਕ ਆ।
ਹੂੰ
ਸੋ ਸਾਡੇ ਜਿਹੜਾ ਸਾਡੇ ਤੇ ਵਾਰ-ਵਾਰ ਗੱਲ ਆਉਂਦੀ ਆ, ਉਹ ਇਸ ਕਰਕੇ ਆਉਂਦੀ ਆ, ਉਸ ਧੰਨ ਗੁਰੂ ਗ੍ਰੰਥ ਸਾਹਿਬ ਕਰਕੇ, ਉਹ ਸਿੱਖਾਂ ਦੇ ਸਿਧਾਂਤ ਕਰਕੇ, ਉਹ ਪੰਚ ਪ੍ਰਧਾਨੀ ਕਰਕੇ। ਇੱਥੇ ਡਿਕਟੇਟਰਸ਼ਿਪ ਨਹੀਂ ਆ।
ਜੀ। ਹੂੰ
ਜਿੰਨੇ ਵੀ ਡਿਕਟੇਟਰਸ਼ਿਪ ਕੀਤੀ ਆ ਉਹ ਜ਼ਿਆਦਾ ਸਮਾਂ ਨਹੀਂ ਚੱਲਿਆ। ਕੋਈ ਵੀ, ਭਾਵੇਂ ਕੋਈ ਸਿੱਖ, ਭਾਵੇਂ ਕੋਈ ਦੂਜਾ, ਭਾਵੇਂ ਕੋਈ ਤੀਜਾ, ਇੱਥੇ ਉਹੀ ਬੁਲੰਦ ਹੋਊਗਾ ਜਿਹੜਾ ਪੰਚ ਪ੍ਰਧਾਨੀ ਹੋਊਗਾ।
ਹੂੰ ਜੀ, ਬਹੁਤ ਸ਼ੁਕਰੀਆ ਬਾਬਾ ਜੀ, ਗੱਲਬਾਤ ਕੀਤੀ, ਬਹੁਤ ਬਹੁਤ ਧੰਨਵਾਦ।
Thank you.